ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ। ਤੁਸੀਂ ਸਾਡੇ ਨਾਲ ਸਾਂਝ ਗੰਢ ਰਹੇ ਹੋ ਜੀ doctor Harshinder Kaur Patiala YouTube ਰਾਹੀਂ ਤੇ ਮੈਂ ਆ ਜੀ doctor Harshinder Kaur, child specialist, ਤੇ ਮੇਰੇ ਨਾਲ ਨੇ ਮੇਰੇ ਹਮਸਫਰ
doctor Gurpal Singh, medical specialist.
ਜੀ। ਤੇ ਅੱਜ ਅਸੀਂ ਬੜੀ ਮਜ਼ੇਦਾਰ ਗੱਲ ਕਰਨ ਲੱਗੇ ਹਾਂ ਜੀ cholesterol ਦੇ ਬਾਰੇ, ਜਿਸ ਬਾਬਤ ਦੁਨੀਆ ਪੂਰੀ ਹਿੱਲੀ ਪਈ ਜੇ, ਕਿਉਂਕਿ cholesterol ਦੇ ਵਾਧੇ ਨਾਲ ਇੰਨੇ ਕੁ ਲੋਕ ਯਰਕੇ ਪਏ ਨੇ, ਡਰੇ ਪਏ ਨੇ ਗੁਰਪਾਲ ਜੀ, ਕਿ ਮਾਰਕੀਟ ਤੂਸੀ ਪਈ ਏ ਦਵਾਈਆਂ ਦੇ ਨਾਲ ਕਿ ਆਹ ਦਵਾਈ ਲਓ ਜੀ, ਇਹਦੇ ਨਾਲ ਘਟੇਗਾ, ਆਹ ਨਹੀਂ ਖਾਣਾ, ਉਹ ਨਹੀਂ ਖਾਣਾ। ਤੇ ਅਸੀਂ ਤਾਂ ਸੱਚਮੁੱਚ ਜੀਣਾ ਹੀ ਕਿਤੇ ਭੁੱਲ ਚੁੱਕੇ ਹਾਂ। ਤੇ ਕਈ ਵਾਰ ਤਾਂ ਸੱਚ ਦੱਸਾਂ, ਖੋਜਾਂ ਵਿੱਚ ਮਾੜੀ ਜਿਹੀ cholesterol ਦੀ ਲੈਵਲ ਘਟਾ ਕੇ ਕਹਿ ਦਿੰਦੇ ਨੇ ਅੱਜ ਤੋਂ ਬਾਅਦ ਨਾਰਮਲ ਹੋਰ ਘਟ ਗਈ, ਦਾ ਮਤਲਬ ਹੈ ਬਾਕੀ ਦੀ ਦੁਨੀਆ ਵੀ ਜਿਹੜੇ ਕੋਈ ਠੀਕ ਰਹਿ ਗਏ ਉਹ ਵੀ ਡਰ ਜਾਂਦੀ ਜੇ। ਇੰਨਾ ਘਬਰਾਇਓ ਨਾ, cholesterol ਸਾਡੀ ਜ਼ਿੰਦਗੀ ਦਾ ਅਹਿਮ ਹਿੱਸਾ ਜੇ। ਅਸੀਂ ਤੁਰ ਫਿਰਨ ਜੋਗੇ ਵੀ ਨਹੀਂ ਰਹਿਣਾ ਜੇ ਮਾਂ ਦੇ ਅੰਦਰ ਨਾ ਵਧਿਆ ਹੋਏ। ਸੱਚ ਜਾਣਿਓ, ਬੱਚੇ ਦੀ ਡਿਵੈਲਪਮੈਂਟ ਹੀ ਨਹੀਂ ਹੋਣੀ, ਉਹਦਾ ਦਿਮਾਗ ਵਿਕਾਸ ਸਾਰਾ ਕੁਝ ਉਹਦੀ ਬਣਤਰ ਉਹਦੇ ਤੇ ਹੀ ਆਧਾਰਿਤ ਜੇ ਕਿ ਮਾਂ ਦਾ cholesterol ਕਿੰਨਾ ਹੈ। ਤੇ ਬਿਲਕੁਲ ਇਸੇ ਹੀ ਤਰ੍ਹਾਂ ਸੱਚ ਜਾਣਿਓ ਕਿ ਅਸੀਂ ਜੇ ਕਿਸੇ ਨੇ ਪਿਓ ਬਣਨਾ, ਟੈਸਟੋਸਟੇਰੋਨ ਵੀ ਉਸੇ ਨਾਲ, ਤੇ ਜੇ ਕਿਸੇ ਨੇ ਮਾਂ ਸੋਚ ਰਹੀ ਹੈ ਮੈਂ ਅੱਗੋਂ ਕੁਝ ਕਰਨਾ ਚਾਹੁੰਦੀ ਹਾਂ, ਤਾਂ ਉਹਦਾ ਵੀ ਈਸਟ੍ਰੋਜਨ ਉਸੇ ਦੇ ਉੱਤੇ ਆਧਾਰਿਤ ਜੇ। ਬਹੁਤ ਸਾਰੇ ਹਾਰਮੋਨ ਤੇ ਹੋਰ ਵੀ ਦੱਸੋ।
ਦਿਮਾਗ ਦੇ ਜਿਹੜੇ ਸੈੱਲ ਨੇ, ਸਰੀਰ ਦਾ ਹਰੇਕ ਸੈੱਲ ਦੇ ਉਹਦੀ ਜਿਹੜੀ ਬਾਉਂਡਰੀ ਹੈ, ਉਹਦੀ ਸੈੱਲ ਵਾਲ, ਉਹਦੇ ਵਿੱਚ cholesterol ਹੈ। ਸਾਰੇ ਹਾਰਮੋਨ ਜਿਹੜੇ ਦਿਮਾਗ ਦੇ ਨਿਊਰੋ ਟਰਾਂਸਮਿਟਰ ਨੇ, ਉਹਨਾਂ 'ਚ cholesterol. ਸੋ cholesterol ਤੋਂ ਬਗੈਰ ਜ਼ਿੰਦਗੀ ਸੰਭਵ ਨਹੀਂ ਹੈ। ਤੋ ਇਹ ਨਾ ਸੋਚੀਏ ਵੀ ਇਸ ਨੂੰ ਆਪਣੀ ਜ਼ਿੰਦਗੀ ਵਿੱਚੋਂ ਕੱਢ ਦੇਵਾਂਗੇ ਤੇ ਸਾਡੀ ਜ਼ਿੰਦਗੀ ਫਸਟ ਕਲਾਸ ਹੋ ਜਾਏਗੀ, ਨਾ ਸਾਨੂੰ ਹਾਰਟ ਅਟੈਕ ਹੋਏਗਾ, ਨਾ ਕੋਈ ਹੋਰ ਤਕਲੀਫ ਹੋਏਗੀ। ਇਸ ਤਰ੍ਹਾਂ ਨਹੀਂ, ਇਹ ਬੜਾ ਅਹਿਮ ਹਿੱਸਾ ਹੈ। ਮੁਸੀਬਤ ਸਿਰਫ ਤਾਂ ਪੈਂਦੀ ਹੈ ਜਦੋਂ cholesterol ਬਹੁਤ ਜ਼ਿਆਦਾ ਵੱਧ ਜਾਏ। ਬਹੁਤ ਜ਼ਿਆਦਾ ਮੈਂ ਵਰਡ ਯੂਜ਼ ਕੀਤਾ।
ਜੀ ਆਪਾਂ ਪ੍ਰੋਗਰਾਮ ਜੀ ਇਹਦੇ ਚਾਰ ਹਿੱਸਿਆਂ ਵਿੱਚ ਵੰਡ ਰਹੇ ਹਾਂ। ਸੋ ਸਭ ਤੋਂ ਪਹਿਲਾਂ ਦੱਸਣਗੇ ਜੀ cholesterol ਬਲਾ ਕੀ ਏ, ਉਹਦੇ ਬਾਰੇ ਥੋੜਾ ਜਿਹਾ ਦੱਸਾਂਗੇ ਕਿ ਲੈਵਲਸ ਕਿਵੇਂ ਵਧਾ ਘਟਾ ਦਿੰਦੀਆਂ ਜਾਂਦੀਆਂ ਨੇ। ਫਿਰ ਅਗਲੇ ਹਿੱਸਿਆਂ ਵਿੱਚ ਦੱਸਾਂਗੇ ਜੀ ਆਪਾਂ ਕਿਵੇਂ ਖੁਰਾਕ ਰਾਹੀਂ ਠੀਕ ਕਰ ਸਕਦੇ ਹਾਂ। ਸੋ ਕਿਹੜੀ ਖੁਰਾਕ ਕਮਾਲ ਕਰ ਸਕਦੀ ਹੈ ਬਿਨਾਂ ਦਵਾਈ ਦੇ ਠੀਕ ਕਰਨ ਲਈ ਅੱਜ ਦਾ ਪ੍ਰੋਗਰਾਮ ਜੇ, ਸੋ ਐਂਡ ਤੱਕ ਜ਼ਰੂਰ ਕਿਰਪਾ ਕਰਕੇ ਵੇਖ ਲਿਓ, ਜਿਸ 'ਚ ਇਹ ਵੀ ਦੱਸ ਦਿਆਂਗੇ ਕਿਹੜੀ ਨਹੀਂ ਲੈਣੀ ਖੁਰਾਕ ਬਿਲਕੁਲ, ਜਿਹਦੇ ਨਾਲ ਤੁਸੀਂ ਬਿਨਾਂ ਦਵਾਈਆਂ ਦੇ ਤੰਦਰੁਸਤ ਰਹਿ ਸਕਦੇ ਹੋ। ਘੱਟੋ ਘੱਟ cholesterol ਦਾ ਡਰ ਅੱਜ ਦੇ ਪ੍ਰੋਗਰਾਮ ਰਾਹੀਂ ਖਤਮ ਕਰਾਂਗੇ। ਸੋ ਬੇਨਤੀ ਹੈ ਜੀ ਅਖੀਰ ਤੱਕ ਜ਼ਰੂਰ ਦੇਖ ਲਿਓ, ਕਿਉਂਕਿ ਅਲੱਗ-ਅਲੱਗ ਹਿੱਸਿਆਂ 'ਚ ਪ੍ਰੋਗਰਾਮ ਹੈ, ਕਿਤੇ ਇਹ ਨਾ ਹੋਏ ਕਿ ਜੋ ਸਵਾਲ ਤੁਸੀਂ ਪੁੱਛਦੇ ਪਏ ਹੋ ਅਸੀਂ ਜਵਾਬ ਦੇ ਚੁੱਕੇ ਹੋਈਏ। ਸੋ ਥੋੜਾ ਜਿਹਾ ਸ਼ੁਰੂ ਕਰੀਏ ਜੀ, cholesterol ਬਲਾ ਕੀ ਜੇ?
ਬਿਲਕੁਲ ਜੀ। ਸੋ cholesterol ਤਾਂ ਇਹ ਹੈ ਜੀ ਕਿ ਇਹ ਸਰੀਰ ਆਪਣੇ ਆਪ ਬਣਾਉਂਦਾ ਹੈ। ਸਭ ਤੋਂ ਪਹਿਲੀ ਜੀ ਇਹ ਗੱਲ ਹੈ ਕਿ ਜਿਹੜਾ ਸਾਡਾ ਲਿਵਰ ਹੈ, ਜਿਗਰ ਹੈ, ਇਹਨੇ cholesterol ਬਣਾਉਣਾ ਹੈ, ਸਾਰੀ ਜ਼ਿੰਦਗੀ ਬਣਾਉਣਾ ਹੈ। ਤੇ ਜਿਹੜਾ cholesterol ਫਾਲਤੂ ਹੁੰਦਾ ਹੈ ਨਾ, ਉਹ ਜਮ੍ਹਾਂ ਹੁੰਦਾ ਹੈ ਜਿਗਰ ਦੇ ਵਿੱਚ ਤੇ ਸਰੀਰ ਦੇ ਵੱਖਰੇ ਅੰਗਾਂ ਦੇ ਵਿੱਚ। ਤੇ ਇਹ ਜਾਣ ਕੇ ਹੈਰਾਨੀ ਹੋਏਗੀ ਕਿ ਜਦੋਂ ਭਰੂਣ ਮਾਂ ਦੇ ਪੇਟ ਦੇ ਵਿੱਚ ਹੁੰਦਾ, ਉਦੋਂ ਤੋਂ ਹੀ cholesterol ਜੰਮਣਾ ਸ਼ੁਰੂ ਹੋ ਜਾਂਦਾ। ਦੋ ਸਾਲ ਦੀ ਉਮਰ ਤੇ ਜਿਹੜੀ ਸਾਡੀ ਵੱਡੀ ਆਰਟਰੀਜ਼ ਨੇ, ਏਓਰਟਾ, ਉਹਦੇ ਅੰਦਰ ਫੈਟੀ ਸਟ੍ਰੀਕ, ਤੇ ਫਿਰ ਹਰ ਇੱਕ ਆਰਟਰੀ ਜਿਹੜੀ ਖੂਨ ਲੈ ਕੇ ਜਾਂਦੀ ਹੈ ਸਰੀਰ ਦੇ ਵੱਖਰੇ ਵੱਖਰੇ ਅੰਗਾਂ ਨੂੰ, ਦਿਲ ਨੂੰ, ਲੱਤਾਂ ਨੂੰ, ਦਿਮਾਗ ਨੂੰ, ਉਹਨਾਂ ਦੇ ਵਿੱਚ ਇਹ cholesterol ਇੱਕ ਹਿੱਸਾ ਹੁੰਦਾ ਹੈ ਐਥੀਰੋਮਾ ਦਾ, ਜਿਸ ਨੂੰ ਪੰਜਾਬੀ ਚ ਅਸੀਂ ਕਹਿ ਦਿੰਦੇ ਜੀ ਝੱਪੇ ਜੰਮ ਗਏ, ਉਹ ਨਾੜ ਦੇ ਅੰਦਰ ਝੱਪੇ ਜੰਮ ਗਏ। ਤੇ ਜੇ ਬਹੁਤ ਜ਼ਿਆਦਾ ਟਾਈਟ ਹੋ ਜੇ ਨਾ ਉਹ ਮੋਰੀ, ਜੇ ਪਾਣੀ ਵਗਣਾ ਹੈ, ਜਿਵੇਂ ਆਪਾਂ ਕਹਿ ਦਈਏ ਵੀ ਉਹਦੇ ਵਿੱਚ ਗੰਦ ਇਕੱਠਾ ਹੋ ਗਿਆ ਤੇ ਪਾਣੀ ਹੌਲੀ ਹੋ ਜਾਂਦਾ। ਇਸੇ ਤਰੀਕੇ ਨਾਲ ਆਰਟਰੀ ਦੇ ਅੰਦਰ ਜਦੋਂ ਸੱਤਰ ਤੋਂ ਅੱਸੀ ਪਰਸੈਂਟ ਬਲੋਕੇਡ ਹੋ ਜਾਏ, ਖੂਨ ਘੱਟ ਜਾਣ ਲੱਗ ਜਾਏ, ਉਦੋਂ ਕੋਈ ਨਾ ਕੋਈ ਤਕਲੀਫ ਹੋ ਸਕਦੀ ਹੈ। ਲੇਕਿਨ ਇਹ ਇਕੱਲਾ cholesterol ਨਹੀਂ ਹੈ, ਇਹਦੇ ਹੋਰ ਬਥੇਰੇ ਕਾਰਨ ਨੇ। ਅਸਲੀ ਗੱਲ ਕੀ ਹੈ, ਜਿਹੜੀ ਉਹ ਮੈਂ ਵੈਸਲ ਦੱਸੀ ਨਾ ਜਾਂ ਆਰਟਰੀ, ਉਹਦੀ ਇੰਟਰਨਲ ਲਾਈਨਿੰਗ ਨੂੰ ਐਂਡੋਥੀਲੀਅਮ ਕਹਿੰਦੇ ਆ। ਜਦੋਂ ਐਂਡੋਥੀਲੀਅਮ ਡੈਮੇਜ ਹੁੰਦਾ ਨਾ, ਫੇਰ ਹੀ ਇਹ ਸਭ ਕੁਝ ਹੁੰਦਾ। ਸੋ ਜੇ ਐਂਡੋਥੀਲੀਅਮ ਬਰਕਰਾਰ ਹੈ, ਐਵੇਂ cholesterol ਦੇ ਹਊਏ ਚ ਨਾ ਪਇਓ।
ਸੋ ਜੀ ਸਾਡਾ ਮਕਸਦ ਅੱਜ ਦਾ ਸਿਰਫ ਤੁਹਾਨੂੰ ਇੰਨਾ ਕੁ ਕਹਿਣਾ ਜੇ, ਜ਼ਿੰਦਗੀ ਰੱਜ ਕੇ ਜੀ ਲਓ। ਇਹਦੇ ਨਾਲ ਡਰ ਡਰ ਕੇ ਮੇਰਾ cholesterol ਤੇ ਲਗਾਤਾਰ ਟੈਸਟਾਂ ਦੇ ਵਿੱਚ ਨਾ ਕਿਤੇ ਰੁਲਦੇ ਰਹਿਓ। ਦੱਸ ਚੁੱਕਿਆ ਕਿ ਦੋ ਸਾਲ ਦੀ ਉਮਰ ਤੋਂ ਹੀ ਇਹਨੇ ਜੰਮਣਾ ਜੇ। ਸੋ ਕਿਉਂਕਿ ਜਦੋਂ ਅਸੀਂ ਜੰਮਦੇ ਆ ਨਾ, ਸਾਡਾ ਅੰਤ ਨਿਸ਼ਚਿਤ ਹੋ ਹੀ ਜਾਂਦਾ। ਉਹਦੇ ਵਿੱਚ ਭਾਵੇਂ ਹੱਸ ਖੇਡ ਕੇ ਜੀ ਲਓ, ਭਾਵੇਂ ਰੋ ਕੇ, ਭਾਵੇਂ ਡਰ ਕੇ, ਪਰ ਰੱਬ ਦਾ ਵਾਸਤਾ ਜੇ cholesterol ਕਰਕੇ ਨਾ ਆਪਣਾ ਜੀਣਾ ਛੱਡਿਓ।
ਤੇ ਦੇਖੋ ਜੀ, ਖੁਰਾਕ ਜਿਹੜੀ ਹੁੰਦੀ ਹੈ ਨਾ, ਉਹ ਸਿਰਫ ਵੀਹ ਤੋਂ ਤੀਹ ਪਰਸੈਂਟ ਸਾਡਾ ਬਾਡੀ ਦਾ cholesterol control ਕਰਦੀ ਹੈ। ਸੋ ਇੰਨਾ ਵੀ ਯਰਕਣ ਦੀ ਲੋੜ ਨਹੀਂ ਹੈ ਕਿ ਲਓ ਜੀ ਅਸੀਂ ਤਾਂ ਇਸ ਤਰ੍ਹਾਂ ਗਿਣ ਮਿੰਨ ਕੇ ਖਾਵਾਂਗੇ। ਇਹ ਇੱਕ ਨਿਊਰੋਟਿਕ ਬਿਮਾਰੀ ਬਣ ਜਾਂਦੀ ਹੈ ਜਦੋਂ ਬੰਦਾ ਸਾਰਾ ਦਿਨ ਨਾ ਕੈਲਕੂਲੇਟਰ ਲੈ ਕੇ ਬੈਠਾ ਰਹਿੰਦਾ, ਮੈਂ ਇੰਨੀ ਕੈਲੋਰੀਆਂ ਖਾ ਲਈਆਂ, ਇੰਨੀਆਂ ਖਰਚ ਕਰ ਲਈਆਂ, ਇੰਨੇ ਗ੍ਰਾਮ ਮੈਂ ਫੈਟ ਖਾ ਲਿਆ ਤੇ ਮੈਂ ਇੰਨਾ ਇੰਨੇ ਗ੍ਰਾਮ ਇਹ ਖਾ ਲਿਆ। ਇਹ ਇੱਕ ਐਂਗਜ਼ਾਇਟੀ ਬਿਮਾਰੀ ਹੈ ਆਪਣੇ ਆਪ ਦੇ ਵਿੱਚ, ਉਹ ਜ਼ਿੰਦਗੀ ਤਾਂ ਨਹੀਂ ਹੈ ਇਹ ਪੱਕਾ।
ਸੋ ਦੱਸੀਏ ਜੀ, ਆਪਾਂ ਸ਼ੁਰੂ ਕਰੀਏ ਸਭ ਤੋਂ ਪਹਿਲਾਂ ਜੀ ਕਿ ਖੁਰਾਕ ਦਾ ਕੀ ਰੋਲ ਹੁੰਦਾ ਜੇ, ਕਿਉਂਕਿ ਦੱਸ ਚੁੱਕੇ ਹਾਂ ਕਿ ਬਹੁਤ ਥੋੜਾ ਰੋਲ ਜੇ, ਪਰ ਫਿਰ ਵੀ ਕੁਝ ਖੁਰਾਕਾਂ ਸਾਡੇ cholesterol ਲਈ ਜਿਵੇਂ ਫਾਇਦਾ ਦੇ ਸਕਦੀਆਂ ਨੇ ਜੀ, ਉਸੇ ਤਰ੍ਹਾਂ ਕੁਝ ਕੁ ਚੀਜ਼ਾਂ ਛੱਡਣ ਦੀ ਵੀ ਲੋੜ ਏ। ਆਪਾਂ ਸ਼ੁਰੂ ਕਰੀਏ ਜੀ, ਕਿਹੜੀ ਚੀਜ਼ ਤੋਂ? ਤੁਸੀਂ ਫਲਾਂ ਤੋਂ ਸ਼ੁਰੂ ਕਰੋਗੇ ਕਿ ਸਬਜ਼ੀਆਂ ਤੋਂ? ਫਿਰ ਆਪਾਂ ਉਸੇ ਹਿਸਾਬ
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਜੀ ਜ਼ਰੂਰੀ ਹੈ ਜੀ ਸਬਜ਼ੀ ਨੰਬਰ ਇੱਕ, ਤੇ ਉਹ ਹੈਗਾ ਜੀ ਬੈਂਗਣ।
ਸੋ ਥਾਲੀ ਦਾ ਬੈਂਗਣ ਚੇਤੇ ਰੱਖ ਲਿਓ ਜੀ, ਇਹ ਤੁਹਾਨੂੰ ਹੁਣ ਬਹੁਤ ਕਮਾਲ ਦਾ ਸਾਡੇ ਸਾਹਮਣੇ ਆਏਗਾ। ਪਰ ਕਈਆਂ ਨੂੰ ਨਾ ਉਹਦੇ ਬੀਜਾਂ ਤੋਂ ਅਲਰਜੀ ਹੁੰਦੀ ਜੇ, ਉਹਦੇ ਲਈ ਵੱਖ ਗੱਲ ਜੇ, ਤੁਸੀਂ ਨਾ ਲਓ ਬੇਸ਼ੱਕ, ਪਰ ਜਿਹੜੇ ਖਾ ਸਕਦੇ ਨੇ ਜੀ, ਅੱਜ ਤੋਂ ਬਾਅਦ ਭੁੱਲ ਜਾਓਗੇ ਹੋਰ ਚੀਜ਼ਾਂ। ਆ ਜਾਓ ਜੀ ਬੈਂਗਣ ਤੇ, ਜਿਹਨੂੰ ਐਗ ਪਲਾਂਟ ਕਹਿੰਦੇ ਆ।
ਬਿਲਕੁਲ।
ਲਓ ਜੀ ਉਹਦੇ ਬਾਰੇ।
ਇੱਕ ਕੱਪ ਬੈਂਗਣ ਦੇ ਵਿੱਚ ਢਾਈ ਗ੍ਰਾਮ ਦੇ ਕਰੀਬ ਫਾਈਬਰ ਹੁੰਦਾ।
ਤੇ ਇਹ ਦਿਲ ਦੇ ਰੋਗ ਘਟਾਉਣ ਦੇ ਵਿੱਚ, ਸਟ੍ਰੋਕ ਜਾਂ ਅਧਰੰਗ ਦੀ ਸ਼ਿਕਾ- ਜਿਹੜੀ ਬਿਮਾਰੀ ਹੈ, ਸ਼ੂਗਰ ਦੀ ਬਿਮਾਰੀ ਤੇ ਮੋਟਾਪੇ ਤੋਂ ਲੜਨ ਲਈ ਬਹੁਤ ਵਧੀਆ। ਤੇ ਨੰਬਰ ਦੋ ਤੇ ਆ ਗਈ ਜੀ ਭਿੰਡੀ। ਸੋ ਭਿੰਡੀ ਦੇ ਵਿੱਚ ਹੁੰਦਾ ਜੀ ਮਿਊਸਿਲੇਜ।
ਮੈਂ ਗੁਰਪਾਲ ਜੀ ਇੱਕ ਸੈਕਿੰਡ ਟੋਕਦੇ ਹਾਂ, ਸਾਡੇ ਕੋਲ ਸੱਤ ਅੱਠ ਸੁਣੇ ਆਏ ਸੀ ਕਿ ਅਸੀਂ ਬਹੁਤੇ ਅਮੀਰ ਨਹੀਂ ਆ ਤੇ ਸਾਨੂੰ ਕਿਰਪਾ ਕਰਕੇ ਕੁਝ ਇਹੋ ਜਿਹੀ ਖੁਰਾਕ ਦੇ ਦਿਓ ਜਿਹਦੇ ਨਾਲ ਅਸੀਂ ਤੰਦਰੁਸਤ ਰਹਿ ਸਕੀਏ। ਸੋ ਅੱਜ ਦਾ ਪ੍ਰੋਗਰਾਮ ਭਾਵੇਂ ਰੱਜੇ ਪੁੱਜੇ ਘਰਿਆਂ ਘਰਾਂ ਚੋਂ ਵਾਹਿਗੁਰੂ ਨੇ ਮਿਹਰ ਕੀਤੀ ਹੋਈ ਹੈ, ਜਾਂ ਫਿਰ ਅਸੀਂ ਨਹੀਂ ਹਾਂ ਉਹਨੇ ਰੱਜੇ ਪੁੱਜੇ, ਉਹਨਾਂ ਸਾਰਿਆਂ ਲਈ ਜੇ, ਕਿਉਂਕਿ ਆਮ ਖੁਰਾਕ ਹੈ ਜਿਸ ਨਾਲ ਅਸੀਂ ਤੰਦਰੁਸਤ ਰਹਿ ਸਕਦੇ ਹਾਂ। ਇਸੇ ਲਈ ਬਿਲਕੁਲ ਸਧਾਰਨ ਚੀਜ਼ਾਂ ਤੋਂ ਸ਼ੁਰੂ ਕੀਤਾ ਜੇ ਕਿ ਬੈਂਗਣ ਜਾਂ ਭਿੰਡੀ, ਤੇ ਫਿਰ ਅਸੀਂ ਐਵੋਕੈਡੋ ਦੀ ਅਗਲੀ ਵਾਰ ਗੱਲ ਦੱਸਣੀ ਹੈ ਜੀ। ਦੱਸੋ, ਜਾਰੀ ਰੱਖੋ।
ਬਿਲਕੁਲ। ਫੇਰ ਰੱਖੋ ਜੀ ਆਪਣਾ ਤੀਜੇ ਨੰਬਰ ਤੇ ਆ ਗਏ ਜੀ ਸੇਬ।
ਨਹੀਂ, ਥੋੜਾ ਭਿੰਡੀ ਬਾਰੇ ਤੁਸੀਂ ਦੱਸ ਰਹੇ ਸੀ, ਮੈਂ ਕੱਟਿਆ।
ਭਿੰਡੀ 'ਚ ਹੀ ਹੁੰਦਾ ਜੀ ਮਿਊਸਿਲੇਜ, ਜਿਹੜਾ ਕਿ cholesterol ਘਟਾਉਣ ਦੇ ਵਿੱਚ ਮਦਦ ਕਰਦਾ।
ਬਿਲਕੁਲ।
ਸੋ ਭਿੰਡੀ ਖਾਓ ਜੀ ਜਦੋਂ ਸੀਜ਼ਨ ਹੈਗਾ। ਫਿਰ ਜੀ ਸੇਬ, ਦੋ ਸੇਬ ਜੇ ਰੋਜ਼ ਦੇ ਖਾ ਲਏ ਜਾਣ ਤਾਂ ਟੋਟਲ cholesterol ਤੇ L D L, ਜਿਹਨੂੰ ਅਸੀਂ ਬੈਡ cholesterol ਕਹਿੰਦੇ ਆ।
ਲਓ ਜੀ, an apple a day keeps the doctor away, ਤੇ ਜੇ ਦੋ ਖਾ ਲੋਗੇ ਤਾਂ cholesterol ਅਵੇ ਹੋ ਗਿਆ ਜੀ।
ਤੇ ਇਹਨਾਂ ਦੇ ਵਿੱਚ ਜੀ ਫਾਈਬਰ ਬਹੁਤ ਹੁੰਦਾ ਹੈ ਤੇ ਪੋਲੀਫਿਨੋਲ ਹੁੰਦੇ ਨੇ, ਸੋ ਬੜਾ ਵਧੀਆ। ਸੋ ਤੁਸੀਂ ਗੱਲ ਕੀਤੀ ਜੀ ਐਵੋਕੈਡੋ ਦੀ। ਐਵੋਕੈਡੋ ਇੱਕ ਬਾਹਰਲਾ ਫਰੂਟ ਹੈ, ਪਰ ਹੁਣ ਬੜਾ ਹੀ ਆਰਾਮ ਨਾਲ ਆਪਣੇ ਦੇਸ਼ 'ਚ ਮਿਲ ਜਾਂਦਾ। ਸੋ ਵਨ ਐਵੋਕੈਡੋ ਇੱਕ ਰੋਜ਼ ਦਾ ਖਾਣਾ ਜਿਹੜਾ ਹੈ, ਇਹ ਕਾਰਡੀਓਵੈਸਕੂਲਰ ਜਾਂ ਦਿਲ ਦੇ ਰੋਗਾਂ ਤੋਂ ਜਿਹੜਾ ਖਤਰਾ ਹੁੰਦਾ ਉਸ ਨੂੰ ਕਾਫੀ ਘਟਾ ਦਿੰਦਾ ਹੈ। ਇਹਦੇ 'ਚ ਮੋਨੋ ਅਨਸੈਚੂਰੇਟਿਡ ਫੈਟੀ ਐਸਿਡ ਹੁੰਦੇ ਨੇ। ਸੋ cholesterol ਹੁੰਦਾ ਪਰ ਫੈਟੀ ਐਸਿਡ ਸੈਚੂਰੇਟਿਡ ਦੀ ਬਜਾਏ ਮੋਨੋ ਅਨਸੈਚੂਰੇਟਿਡ ਨੇ, ਜਿਹੜੇ ਕਿ L D L cholesterol ਨੂੰ ਘਟਾਉਂਦੇ ਨੇ।
ਗੱਲ ਕਰੀਏ ਜੀ ਬਾਜਰੇ ਦੀ, ਸਾਡਾ ਤਾਂ ਬਾਜਰਾ ਕਮਾਲ ਹੀ ਕਰ ਜਾਂਦਾ ਜੇ। ਅਸੀਂ ਪ੍ਰੋਗਰਾਮ ਇੱਕ ਵੱਖਰਾ ਵੀ ਉਲੀਕਿਆ ਹੋਇਆ, ਉਹਦੇ ਬਾਰੇ ਸਾਰਾ ਕੁਝ ਦੱਸਾਂਗੇ, ਪਰ ਬਾਜਰਾ ਤਾਂ ਬਾ ਕਮਾਲ ਜੇ। ਸੋ ਲੰਮੀ ਜ਼ਿੰਦਗੀ ਭੋਗਣ ਦਾ ਰਾਜ਼ ਰੁਕਿਆ ਪਿਆ ਜੇ, ਪਰ cholesterol ਲਈ ਵੀ ਦੇਖੋ ਜੀ ਕਮਾਲ ਹੈ।
ਬਿਲਕੁਲ, ਇਹਦੇ ਵਿੱਚ ਜੀ ਸੋਲੂਬਲ ਫਾਈਬਰ ਹੁੰਦਾ, ਜਿਹਨੂੰ ਅਸੀਂ ਕਹਿੰਦੇ ਹਾਂ ਬੀਟਾ ਗਲੂਕਾਨ। ਇਹ ਬੀਟਾ ਗਲੂਕਨ ਜਿਹੜਾ ਹੈ, ਇਹ L D L cholesterol ਘਟਾਉਂਦਾ। ਸੋ ਆਪਣੇ ਆ ਗਏ ਜੀ ਸਭ ਤੋਂ ਪਹਿਲਾਂ।
ਇੱਕ ਮਿੰਟ, ਇਹ ਦੱਸ ਦਈਏ ਜੀ, ਬਾਜਰਾ ਜਦੋਂ ਵੀ ਤੁਸੀਂ ਵਰਤਣਾ ਜੇ ਤਾਂ ਉਹਨੂੰ ਮੁੱਕੀ ਦੇ ਕੇ ਗੁੰਨ ਕੇ ਵੀਹ ਮਿੰਟ ਜ਼ਰੂਰ ਰੱਖ ਦਿਓ ਜੀ, ਤਾਂ ਕਿ ਉਹਦੇ ਅੰਦਰਲੇ ਸੋਲਿਊਬਲ ਹੋ ਜਾਣ ਜਿਹੜੇ ਵੀ ਫਾਈਬਰ ਹੈ, ਉਹ ਤੁਹਾਨੂੰ ਫਾਇਦਾ ਦੇਣਗੇ। ਤੇ ਫ੍ਰਿਜ 'ਚ ਰੱਖ ਕੇ ਦੁਬਾਰਾ ਨਾ ਵਰਤਿਓ ਜੀ, ਫਿਰ ਨਾ ਕਹਿਣਾ ਲੰਘਦਾ ਨਹੀਂ ਅੰਦਰ। ਸੋ ਤਾਜ਼ਾ ਹੀ ਖਾਣ ਵਿੱਚ ਬਿਹਤਰ ਹੈ, ਨਹੀਂ ਤਾਂ ਉਹ ਲੰਘਾਣਾ ਵੀ ਔਖਾ ਹੋ ਜਾਂਦਾ। ਬਿਲਕੁਲ ਜੀ, ਆਪਾਂ ਓਟਸ ਵਗੈਰਾ ਦੀ ਵੀ।
ਓਟਸ ਬੜੇ ਵਧੀਆ ਹੁੰਦੇ ਨੇ ਜੀ। ਜੇ ਇੱਕ ਮਹੀਨਾ ਇੱਕ ਕੱਪ ਓਟਸ ਰੋਜ਼ ਖਾਓਗੇ ਤੇ ਗਿਆਰਾਂ ਸਾਢੇ ਗਿਆਰਾਂ ਪਰਸੈਂਟ ਐਲ ਡੀ ਐਲ ਸਿਰਫ ਇਹਦੇ ਨਾਲ ਘਟ ਸਕਦਾ ਹੈ।
ਥੋੜਾ ਦੱਸ ਦਿਓ ਜੀ, ਐਲ ਡੀ ਐਲ ਸਮਝ ਲੈਣ ਕੀ ਹੁੰਦਾ ਜੇ ਬਲਾ ਤੇ ਐਚ ਡੀ ਐਲ, ਇਹ ਦੋ ਟੈਸਟ ਨੇ ਜੋ ਤੁਸੀਂ ਵਾਰ-ਵਾਰ ਕਰਾਉਂਦੇ ਹੋ।
L D L ਨੂੰ
ਸੋ ਇਹਨਾਂ ਚੋਂ ਇੱਕ ਜੇ ਚੰਗਾ cholesterol, ਇੱਕ ਮਾੜਾ cholesterol. ਵੈਸੇ ਮੈਂ ਦੱਸ ਦਿਆਂ ਜੀ, ਹੁਣ ਤੱਕ ਕਈ ਜਣਿਆਂ ਨੇ ਖੋਜਾਂ ਇਹ ਵੀ ਕਹਿਤੀਆਂ, ਇਹ ਵੀ ਕੋਈ ਬਹੁਤਾ ਡਰਨ ਜਰਕਣ ਦੀ ਲੋੜ ਨਹੀਂ ਹੈ, ਨਾ ਘਬਰਾਓ, ਪਰ ਫਿਰ ਵੀ ਥੋੜਾ ਜਿਹਾ ਦੱਸੋ।
ਫਿਰ ਵੀ L D L ਨੂੰ ਅਸੀਂ ਚੰਗਾ cholesterol ਕਹਿ ਦਿੰਦੇ ਹਾਂ ਜੀ ਤੇ H D L ਨੂੰ ਮਾੜਾ। ਜੇ L D L cholesterol ਇੱਕ ਸੌ ਨੱਬੇ ਤੋਂ ਉੱਪਰ ਹੈ ਤੇ ਤੁਹਾਨੂੰ ਨਾਲ ਦੀ ਨਾਲ ਹੋਰ ਬਿਮਾਰੀਆਂ ਨੇ, ਜਿਵੇਂ ਸ਼ੂਗਰ ਹੈ, ਬਲੱਡ ਪ੍ਰੈਸ਼ਰ ਹੈ, ਜਾਂ ਤੁਸੀਂ ਤੰਬਾਕੂ ਦਾ ਸੇਵਨ ਕਰਦੇ ਹੋ, ਜਾਂ ਤੁਹਾਨੂੰ ਪਹਿਲਾਂ ਹਾਰਟ ਅਟੈਕ ਹੋ ਚੁੱਕਾ ਹੈ ਜਾਂ ਸਟ੍ਰੋਕ ਹੋ ਚੁੱਕਾ ਹੈ, ਤੇ ਫਿਰ ਇਹ ਖਤਰੇ ਦੀ ਮਾੜੀ ਨਿਸ਼ਾਨੀ ਹੈ। ਉਦੋਂ ਇਹਦੇ ਬਾਰੇ ਕੁਝ ਖਿਆਲ ਕਰਨ ਦੀ ਲੋੜ ਹੈ। ਕਈ ਵਾਰ ਦਵਾਈਆਂ ਵੀ ਲੈਣੀਆਂ ਪੈਂਦੀਆਂ ਨੇ। ਕਈ ਪਰਿਵਾਰਾਂ ਵਿੱਚ cholesterol ਬਹੁਤ ਹਾਈ ਹੁੰਦਾ, ਉਹਨੂੰ ਫੈਮਿਲੀਅਲ ਹਾਈਪਰ ਕੋਲੇਸਟ੍ਰੋਲੀਮੀਆ ਕਹਿੰਦੇ ਆ। ਸੋ ਉਹਦੇ ਵਿੱਚ ਦਵਾਈ ਕਾਫੀ ਜ਼ਿਆਦਾ ਲੈਣੀ ਪੈਂਦੀ ਹੈ ਤੇ ਲੰਬੇ ਟਾਈਮ ਤੱਕ ਲੈਣੀ ਪੈਂਦੀ ਹੈ। ਪਰ ਆਮ ਜੋ ਬਿਮਾਰੀ ਹੈ ਕਿ ਕੋਈ ਵੀਹ ਬਾਈ ਸਾਲ ਦੇ, ਪੰਦਰਾਂ ਸਾਲ ਦੇ, ਤੀਹ ਸਾਲ ਦੇ ਲੋਕ ਨਾਰਮਲ ਇੱਕ ਜਾਂਦੇ ਨੇ ਲੈਬੋਰਟਰੀ ਦੇ ਵਿੱਚ ਤੇ ਉਹ ਉਹਨਾਂ ਦਾ ਟੈਸਟ ਕਰਦਾ, ਉਹ ਟੋਟਲ cholesterol ਕਹਿੰਦਾ ਜੀ ਤੁਹਾਡਾ ਦੋ ਸੌ ਹੈ, ਤੇ ਉਹਨੂੰ ਕਹਿੰਦਾ ਜੀ ਤੁਹਾਡਾ ਖੂਨ ਹੋ ਗਿਆ ਜੀ ਗਾੜਾ ਤੇ ਤੁਹਾਡੇ ਇਸ ਕਰਕੇ ਸਿਰ ਦਰਦ ਰਹਿੰਦਾ, ਤੁਹਾਡੇ ਸਰੀਰ ਥੱਕਿਆ ਟੁੱਟਿਆ ਰਹਿੰਦਾ, ਤੁਹਾਡੇ ਪੈਰ ਦੁਖਦੇ ਨੇ ਤੇ ਤੁਸੀਂ ਸਟੈਟਿਨ ਦਵਾਈ ਸ਼ੁਰੂ ਕਰ ਲਓ।
ਜੀ ਬਿਲਕੁਲ।
ਇਹ ਬੜੀ ਬਦਕਿਸਮਤੀ ਹੈ ਕਿ ਖੂਨ ਗਾੜੇ ਦਾ ਕਨਸੈਪਟ ਜਿਹੜਾ ਹੈ ਇਹ ਬਣਾ ਦਿੱਤਾ ਗਿਆ ਹੈ, ਲੋਕਾਂ ਨੂੰ ਇਹ ਸਮਝਾਤਾ ਗਿਆ ਵੀ ਖੂਨ ਹੁੰਦਾ ਗਾੜਾ, ਉਹ ਨਾੜ ਦੇ ਵਿੱਚ ਫਸ ਜਾਏਗਾ ਤੇ ਤੁਸੀਂ ਮਰ ਜਾਓਗੇ। ਇਸ ਤਰ੍ਹਾਂ ਬਿਲਕੁਲ ਨਹੀਂ ਹੋਏਗਾ। ਇਹਨੂੰ ਆਪਣੇ ਦਿਮਾਗ ਦੇ ਵਿੱਚੋਂ ਕੱਢ ਦਿਓ, ਸਗੋਂ ਡਰ ਡਰ ਕੇ ਜ਼ਰੂਰ ਮਰ ਜਾਓਗੇ ਹਾਰਟ ਅਟੈਕ ਦੇ ਨਾਲ।
ਬਿਲਕੁਲ ਜੀ। ਸੋ ਕਿਰਪਾ ਕਰਕੇ ਇਹ ਡਰ ਕੱਢਣ ਦਾ ਹੀ ਪ੍ਰੋਗਰਾਮ ਸੀ ਅੱਜ ਤੁਹਾਡੇ ਨਾਲ ਅਸੀਂ ਸਾਂਝਾ ਕਰ ਰਹੇ ਹਾਂ। ਫਿਰ ਦੁਬਾਰਾ ਦੁਹਰਾ ਰਹੀ ਹਾਂ ਕਿ ਅਖੀਰ ਵਿੱਚ ਤੱਕ ਅਸੀਂ ਇਹ ਲਗਾਤਾਰ ਸਿਰਫ ਹੀ ਜਾਣਕਾਰੀ ਭਰਪੂਰ ਹੈ ਤੇ ਥੋੜਾ ਜਿਹਾ ਰਤਾ ਕੁ ਖਿਆਲ ਕਰਿਓ ਕਿਹੜੀਆਂ-ਕਿਹੜੀਆਂ ਚੀਜ਼ਾਂ ਅਹਿਮ ਨੇ ਜਿਨ੍ਹਾਂ ਵਿੱਚ ਦੇਖੋ ਜੀ ਬਹੁਤ ਸਾਰੇ ਸਾਡੇ ਸੁਣਨ ਵਾਲੇ ਨਾਰਾਜ਼ ਹੋ ਗਏ ਨੇ ਜਿਹੜੇ ਖਾਂਦੇ ਨੇ ਨਾਨ ਵੈਜੀਟੇਰੀਅਨ, ਫਿਸ਼ ਦੀ ਜ਼ਿਕਰ ਹੀ ਨਹੀਂ ਕੀਤਾ। ਮੈਂ ਦੱਸ ਰਹੀ ਹਾਂ ਬਹੁਤ ਸਾਰੇ ਲੋਕ ਵਿਚਾਰੇ ਚਾਹੁੰਦੇ ਨੇ ਖਾਣਾ ਤੇ ਮੱਛੀ ਵਿਚਾਰੇ ਛੱਡ ਜਾਂਦੇ ਨੇ, ਹਾਏ cholesterol.
ਬਿਲਕੁਲ।
ਨਾ ਡਰਿਓ, ਫਿਸ਼ ਬਹੁਤ ਤੁਹਾਡੇ ਲਈ ਵੀ ਚੰਗੀ ਜੇ। ਸੋ ਆਪਾਂ ਉਹਦੇ ਬਾਰੇ
ਕਿਉਂਕਿ ਇਹਦੇ ਵਿੱਚ ਓਮੇਗਾ ਥ੍ਰੀ ਫੈਟੀ ਐਸਿਡ ਹੈ ਤੇ ਅਕਾਈਸੋਪੈਂਟਾਨੋਇਕ ਐਸਿਡ ਇੱਕ ਹੈ ਜਿਹੜਾ ਕਿ ਪੋਲੀ ਅਨਸੈਚੂਰੇਟਿਡ ਫੈਟਸ ਹੁੰਦਾ। ਸੋ ਕਿਸੇ ਵੀ ਤਰ੍ਹਾਂ ਦੀ ਪਲੀਜ਼ ਇਹ ਕਿਰਪਾ ਕਰਕੇ ਮੇਰੀ ਰਿਕੁਐਸਟ ਹੈ ਕਿ ਜਿਹੜੀ ਵੀ ਤਰ੍ਹਾਂ ਦੀ ਮੱਛੀ ਤੁਹਾਡੇ ਲੋਕਲ ਅਵੇਲੇਬਲ ਹੈ ਨਾ, ਉਹ ਵਧੀਆ। ਇਹ ਨਹੀਂ ਕੋਸ਼ਿਸ਼ ਕਰੋ ਵੀ ਸਮੁੰਦਰੀ ਮੱਛੀ ਲਵਾਂਗੇ ਆਪਾਂ, ਸਾਲਮਨ ਲਵਾਂਗੇ, ਮੈਕਰਲ ਲਵਾਂਗੇ, ਉਹ ਐਗਜ਼ੋਟਿਕ। ਜੇ ਤੁਸੀਂ ਨੇੜੇ ਰਹਿੰਦੇ ਹੋ ਸਮੁੰਦਰ ਦੇ, ਜ਼ਰੂਰ ਲਓ, ਪਰ ਜਿਹੜੀ ਵੀ ਤੁਹਾਡੇ ਏਰੀਆ ਵਿੱਚ ਅਵੇਲੇਬਲ ਉਹ ਲਓ। ਪਰ ਜਿਵੇਂ ਮੈਂ ਪਹਿਲਾਂ ਵੀ ਇੱਕ ਵਾਰੀ ਕਿਹਾ ਸੀ, ਕਿਰਪਾ ਕਰਕੇ ਇੰਪੋਰਟਡ ਫਿਸ਼ ਨੂੰ ਜਿਹੜਾ ਕੌਸ਼ੀਅਸ ਹੋ ਜਾਓ ਤੇ ਸੀਜ਼ਨ ਤੋਂ ਆਊਟ ਜਿਹੜੀ ਫਿਸ਼ ਹੁੰਦੀ ਹੈ ਨਾ, ਉਹ ਨਾ ਲੈਣਾ। ਜਿਹੜੇ ਮਹੀਨੇ ਦੇ ਵਿੱਚ ਆਰ ਲਫ਼ਜ਼ ਨਹੀਂ ਆਂਦਾ, ਉਦੋਂ ਫਿਸ਼ ਨਾ ਖਾਈ ਜਾਏ, ਬਿਹਤਰ ਹੈ। ਮਈ, ਜੂਨ, ਜੁਲਾਈ, ਅਗਸਤ ਵਿੱਚ ਫਿਸ਼ ਨਾ ਖਾਈ ਜਾਏ, ਉਹ ਬਿਹਤਰ ਹੁੰਦੀ ਆ।
ਲਓ ਜੀ, ਕਾਜੂ ਬਦਾਮ ਅਸੀਂ ਹਰ ਥਾਂ ਤੇ ਦੱਸਦੇ ਹਾਂ ਹਰ ਵਾਰ, ਕਾਜੂ ਬਦਾਮ ਅਖਰੋਟ ਮੁੱਠੀ ਬੰਦ ਚ ਜਿੰਨੇ ਆਂਦੇ ਜੇ ਬਹੁਤ ਵਧੀਆ ਜੇ, ਨਾ ਡਰਿਓ ਉਹਦੇ ਨਾਲ cholesterol ਨਾਲ, ਇਹ ਜ਼ਰੂਰੀ ਨੇ, ਖਾ ਲਿਆ ਕਰੋ ਬੰਦ ਮੁੱਠੀ। ਇਹ ਵੀ ਕਮਾਲ ਵਾਪਰ ਸਕਦਾ ਜੇ, ਕਿਉਂਕਿ ਇਹ ਵੀ ਤੁਹਾਡੇ cholesterol ਦੇ ਲਈ ਫਾਇਦੇਮੰਦ ਨੇ, ਸੋ ਨਾ ਘਬਰਾਇਓ, ਮੁੱਠੀ ਬੰਦ ਲੈ ਸਕਦੇ ਹੋ। ਗੱਲ ਕਰੀਏ ਜੀ ਸੋਇਆਬੀਨ, ਕਮਾਲ ਹੈ, ਆਪਾਂ ਪ੍ਰੋਗਰਾਮ ਪੂਰਾ ਕੀਤਾ ਹੋਇਆ ਤੇ ਤੁਸੀਂ ਸੋਇਆਬੀਨ ਬਾਰੇ ਸਵਾਲ ਪੁੱਛੀ ਜਾਂਦੇ ਹੋ।
<laughs> ਬਿਲਕੁਲ।
ਦੇਖੋ ਨਾ, ਜੇ ਜੇ ਵੀਹ ਮਿੰਟ ਦਾ ਪੂਰਾ ਪ੍ਰੋਗਰਾਮ ਕੱਲਾ ਸੋਇਆਬੀਨ ਤੇ, ਕਿਰਪਾ ਕਰਕੇ ਉਹ ਪੜ੍ਹ ਲਓ। ਉਸ ਤੋਂ ਬਿਨਾਂ ਬਗੈਰ ਪ੍ਰੋਟੀਨਸ ਉੱਤੇ ਫਿਰ ਪ੍ਰੋਗਰਾਮ ਪੂਰਾ ਕੀਤਾ ਜੇ, ਸੋ ਉਹ ਜ਼ਰੂਰ ਅਲੱਗ ਤੁਸੀਂ ਜਾਣਕਾਰੀ ਚਾਹੁੰਦੇ ਹੋ ਉਹਦੇ ਚੋਂ ਦੇਖ ਲਓ। ਪਰ ਸੋਇਆਬੀਨ ਬਾਰੇ ਦੱਸੋ ਜੀ।
ਵੀ ਕੱਲਾ ਸੋਇਆਬੀਨ ਦੀ ਸਬਜ਼ੀ, ਸੋਇਆ ਮਿਲਕ ਜਾਂ ਉਹਦਾ ਜਿਹੜਾ ਪਨੀਰ ਹੈ ਟੋਫੂ, ਇਹ ਤਿੰਨੋਂ ਚੀਜ਼ਾਂ ਬਹੁਤ ਵਧੀਆ ਸੋਰਸ ਹੈ। ਜਿਵੇਂ ਤੁਸੀਂ ਗੱਲ ਕੀਤੀ, ਅਸੀਂ ਡਿਸਕਸ ਕੀਤਾ, ਵੈਜੀਟੇਰੀਅਨ ਜਿਹੜੇ ਸ਼ਾਕਾਹਾਰੀ ਨੇ ਉਹਨਾਂ ਲਈ ਇੱਕ ਬੜਾ ਉਮਦਾ ਪ੍ਰੋਟੀਨ ਦਾ ਸੋਰਸ ਹੈ। ਉਹਨਾਂ ਨੂੰ ਜ਼ਰੂਰੀ ਨਹੀਂ ਵੀ ਉਹ ਚਿਕਨ ਖਾਣ ਜਾਂ ਟਰਕੀ ਜਾਂ ਕਿਸੇ ਹੋਰ ਪਾਸੇ ਜਾਣ ਜਾਂ ਈਵਨ ਫਿਸ਼ ਖਾਣ, ਉਹਨਾਂ ਲਈ ਇਹ ਬਹੁਤ ਵਧੀਆ ਸੋਰਸ ਹੈ। ਤੇ ਪੱਚੀ ਗ੍ਰਾਮ ਇਹਦੇ ਵਿੱਚ ਪ੍ਰੋਟੀਨ ਹੁੰਦਾ ਹੈ ਇੱਕ ਕੱਪ ਦੇ ਵਿੱਚ।
ਅਹ ਬਿਲਕੁਲ ਜੀ, ਮੈਂ ਦੱਸ ਦਿਆਂ, ਪਿਸਤਾ ਵੀ ਜਿਹਨੂੰ ਸ਼ੌਕ ਹੋਵੇ ਉਹ ਵੀ ਲੈ ਸਕਦਾ, ਹੇਜ਼ਲਨਟ ਵੀ ਚੰਗੇ ਜੇ, ਉਹ ਵੀ ਲੈ ਸਕਦੇ ਹੋ।
ਸੋ
ਸੋ ਇਹ ਤੁਹਾਡੀ ਖੁਰਾਕ ਦੇ ਵਿੱਚ ਸ਼ਾਮਲ ਕਰ ਸਕਦੇ ਹੋ। ਪਰ ਏਦਾਂ ਹੈ ਜੀ, ਕਈ ਲੋਕਾਂ ਨੂੰ ਡਾਰਕ ਚਾਕਲੇਟ ਬੜੀ ਪਸੰਦ ਹੁੰਦੀ ਜੇ।
ਬਿਲਕੁਲ ਜੀ, ਬਿਲਕੁਲ
ਡਾਰਕ ਚਾਕਲੇਟ ਦੇ ਫਾਇਦੇ ਬੜੇ ਨੇ ਜੀ, ਬਹੁਤ ਬੇਅੰਤ। ਸੋ ਜਿਨ੍ਹਾਂ ਨੂੰ ਚਾਕਲੇਟ ਪਸੰਦ ਹੈ, ਅਸੀਂ ਇੱਕ ਪ੍ਰੋਗਰਾਮ ਖਾਸ ਉਹਦੇ ਤੇ ਵੀ ਕਰਨ ਵਾਲੇ ਹਾਂ ਜੀ। ਤੁਹਾਨੂੰ ਚਾਕਲੇਟ ਅਸੀਂ ਖਾਣ ਲਾ ਹੀ ਦੇਣਾ, ਪਰ ਮਿੱਠੇ ਵਾਲੀ ਨਹੀਂ, ਤੇ ਇਹ ਲੈਣੀ ਪੈਣੀ ਜੇ ਬਿਨਾਂ ਮਿੱਠੇ ਵਾਲੀ ਕੌੜੀ, ਤੇ ਉਹ ਵੀ ਡਾਰਕ ਚਾਕਲੇਟ ਦਿਲ ਲਈ ਵਾਹ ਕਮਾਲ ਜੇ।
ਬਿਲਕੁਲ, ਸਭ ਤੋਂ ਜ਼ਰੂਰੀ।
ਸੋ ਕਦੇ ਕਿਸੇ ਨੂੰ ਪਿਆਰ ਕਰਦੇ ਹੋਵੋ ਨਾ, ਗਿਫਟ ਵਜੋਂ ਚਾਕਲੇਟ ਦੇ ਦਿਓ, ਪਰ ਦੇਣਾ ਡਾਰਕ ਚਾਕਲੇਟ ਵਿਦਆਊਟ ਸ਼ੂਗਰ। ਮਿੱਠੀਆਂ ਮਿੱਠੀਆਂ ਗੱਲਾਂ ਕਰ ਲਿਆ ਕਰੋ ਨਾ, ਉਹਦੇ ਵਿੱਚੋਂ ਮਿੱਠਾ ਆਪੇ ਹੀ ਹੋ ਜਾਂਦਾ। ਦੱਸੋ ਜੀ ਡਾਰਕ ਚਾਕਲੇਟ ਬਾਰੇ।
ਤੋ ਹਰਸ਼ਿੰਦਰ ਜੀ, ਤੁਹਾਡੀ ਵੀ ਗੱਲਾਂ ਦਾ ਕੋਈ ਕੋਈ ਰੀਸ ਨਹੀਂ ਤੁਹਾਡੀ। ਤੇ ਸੱਤਰ ਪਰਸੈਂਟ ਕੋਕੋਆ ਹੋਣਾ ਜ਼ਰੂਰੀ ਹੈ। ਤੇ ਇੱਕ ਮਹੀਨਾ ਚਾਕਲੇਟ ਖਵਾ ਕੇ ਦੇਖੀ ਗਈ ਕਿ ਜਿਹੜਾ ਭੈੜੇ ਵਾਲਾ cholesterol ਆ ਉਹ ਘਟ ਜਾਂਦਾ ਹੈ, ਐਲ ਡੀ ਐਲ, ਤੇ ਐਚ ਡੀ ਐਲ ਵੱਧਦਾ। ਬਹੁਤ ਜ਼ਿਆਦਾ ਥੋੜੀਆਂ ਚੀਜ਼ਾਂ ਨੇ ਜਿਹੜੀਆਂ ਐਚ ਡੀ ਐਲ cholesterol ਵਧਾਉਂਦੀਆਂ ਨੇ। ਉਹਨਾਂ ਵਿੱਚੋਂ ਇੱਕ ਤਾਂ ਹੈ ਜੀ ਭਾਰ ਘਟਾਉਣਾ, ਇੱਕ ਹੈ ਜੀ ਕੌਫੀ ਜਿਹਦੀ ਆਪਾਂ ਗੱਲ ਕਰਾਂਗੇ, ਤੇ ਇੱਕ ਹੈ ਜੀ ਡਾਰਕ ਚਾਕਲੇਟ, ਤੇ ਇੱਕ ਬੜਾ ਕੰਟਰੋਵਰਸ਼ੀਅਲ ਚੀਜ਼ ਹੈ ਜੀ ਕਿ ਉਹ ਮੋਡਰੇਟ ਅਮਾਉਂਟ ਆਫ ਐਲਕੋਹਲ।
ਬਿਲਕੁਲ।
ਤੋ ਐਜ਼ ਅ ਡਾਕਟਰ ਅਸੀਂ ਕਿਸੇ ਨੂੰ ਰਿਕਮੈਂਡ ਨਹੀਂ ਕਰ ਸਕਦੇ।
ਜੀ ਬਿਲਕੁਲ, ਅੱਜ ਮੈਂ ਦੁਬਾਰਾ ਦੁਹਰਾ ਰਹੀ ਹਾਂ, ਅਸੀਂ ਕਿਸੇ ਹਾਲ ਵਿੱਚ ਕਿਸੇ ਹੀ ਪਾਸਿਓਂ ਸ਼ਰਾਬ ਨੂੰ ਨਹੀਂ ਪ੍ਰਮੋਟ ਕਰਦੇ। ਖੋਜਾਂ ਵੀ ਮੈਨੂੰ ਤਾਂ ਲੱਗਦਾ ਕਦੇ-ਕਦੇ ਕਿਸੇ ਡਾਕਟਰ ਨੂੰ ਆਪਣੀ ਪਸੰਦ ਹੁੰਦੀ ਹੈ ਨਾ, ਉਹ ਆਪਣੇ ਹਿਸਾਬ ਨਾਲ ਖੋਜ ਕੱਢ ਕੇ ਦੇ ਦਿੰਦਾ ਵੀ ਮਾੜੀ ਜੀ ਦੋ ਚਮਚੇ ਪੀ ਲਓ ਜੀ, ਉਹਨੂੰ ਆਪਣਾ ਦਿਲ ਕਰਦਾ ਹੋਣਾ ਜਦੋਂ ਕਹਿ ਦਿੰਦਾ।
ਕਦੇ- ਉਹ ਨਾਲੇ ਕਦੇ ਕਹਿ ਦਿੰਦੇ ਆ ਵਾਈਨ ਹੈ, ਕਦੇ ਕਹਿੰਦੇ ਅਲਕੋਹਲ ਹੈ, ਕਦੇ ਰੈੱਡ ਵਾਈਨ ਹੈ, ਕਦੇ ਵਾਈਟ ਵਾਈਨ ਹੈ।
ਬਿਲਕੁਲ। ਸੋ ਇਸ ਕਰਕੇ ਜੀ ਆਪਾਂ ਉਹਨੂੰ ਤਾਂ ਬਿਲਕੁਲ ਹੀ ਪ੍ਰਮੋਟ ਨਹੀਂ ਕਰਦੇ, ਉਹਨੂੰ ਛੱਡ ਹੀ ਦਿੰਨੇ ਆ। ਪਰ ਮੈਨੂੰ ਲੱਗਦਾ ਜੀ ਅਹ ਦੇਖੋ, ਇਹ ਤਾਂ ਸਾਰੇ ਜਾਣਦੇ ਨੇ ਤੇ ਸਾਡੇ ਬਹੁਤ ਸਾਰੇ ਸਰੋਤੇ ਨੇ, ਜਿਹੜਾ ਥੋਮ ਜਾਂ ਲਸਣ ਤੁਸੀਂ ਉਹਨੂੰ ਜ਼ਰੂਰ ਖਾਂਦੇ ਹੋ। ਮੈਂ ਪਹਿਲਾਂ ਦੱਸ ਦਿਆਂ, ਇਸ ਤੋਂ ਪਹਿਲਾਂ ਕਿ ਡਾਕਟਰ ਗੁਰਪਾਲ ਦੱਸਣ ਉਹਦੇ ਫਾਇਦੇ, ਵੀ ਕਿਰਪਾ ਕਰਕੇ ਸਾਬਤ ਤੁਰੀ ਨਾ ਖਾਇਓ, ਇੰਜ ਦੀ ਇੰਜ ਹੀ ਬਾਹਰ ਨਿਕਲ ਜਾਣੀ ਜੇ। ਉਹ ਸਿਰਫ ਸਾਡਾ ਮਾਨਸਿਕ ਹੁੰਦਾ ਜੇ ਵੀ ਮੈਂ ਖਾ ਲਈ, ਮੈਂ ਠੀਕ ਆ, ਉਹਨੇ ਅਸਰ ਕੋਈ ਨਹੀਂ ਜੇ ਕੀਤਾ। ਸੋ ਕੁੱਟ ਕੇ ਜਾਂ ਚੱਬ ਕੇ, ਤੇ ਚੱਬਣ ਨਾਲ ਮੈਂ ਦੱਸ ਦਿਆਂ ਸਮੈਲ ਆਏਗੀ, ਫਿਰ ਅਸੀਂ ਉਹ ਵੀ ਦੱਸਿਆ ਹੋਇਆ ਕਿਵੇਂ ਫਟਕੜੀ ਵਰਤਣੀ ਹੈ ਜਾਂ ਮਿੱਠਾ ਸੋਡਾ। ਸੋ ਬਿਹਤਰ ਇਹ ਕੁੱਟ ਕੇ ਖਾ ਲਓ, ਜ਼ਿਆਦਾ ਵਧੀਆ ਜੇ, ਪਰ ਉਹਨੂੰ ਹਲਕਾ ਜਿਹਾ ਜੇ ਭੁੰਨ ਕੇ ਲਓ, ਅਸਰ ਜ਼ਿਆਦਾ ਹੋ ਜਾਂਦਾ ਜੇ। ਦੱਸੋ ਜੀ ਉਹਦੇ ਫਾਇਦੇ।
ਹਰਸ਼ਿੰਦਰ ਜੀ, ਜਿਹੜੀ ਰਿਸਰਚ ਦੱਸਦੀ ਹੈ, ਦੋ ਹਜ਼ਾਰ ਪੰਦਰਾਂ ਦੇ ਵਿੱਚ ਰਿਸਰਚ ਹੋਈ ਸੀ ਕਿ ਲੰਬੇ ਟਾਈਮ ਤੱਕ ਦੋ ਮਹੀਨੇ ਉਹਨਾਂ ਨੇ ਕਰਕੇ ਦੇਖੀ ਕਿ ਗਾਰਲਿਕ ਜਾਂ ਲਸਣ ਖਾਣ ਦੇ ਨਾਲ ਬਲੱਡ ਪ੍ਰੈਸ਼ਰ ਤਾਂ ਜ਼ਰੂਰ ਘਟਦਾ ਹੈ, ਪਰ cholesterol ਘਟਾਉਣ ਲਈ ਜਿਹੜਾ ਅਮਾਉਂਟ ਹੈ ਨਾ, ਉਹ ਬਹੁਤ ਜ਼ਿਆਦਾ ਹੈ, ਸੋ ਜਿਹੜਾ ਪੋਸੀਬਲ ਨਹੀਂ ਹੈ।
ਸੋ
ਸੋ ਗਾਰਲਿਕ ਦੇ ਕੈਪਸੂਲ ਖਾ ਕੇ ਸੋਚਣਾ ਕਿ ਇਹਦੇ ਨਾਲ cholesterol ਘਟੇਗਾ, ਇਹ ਨਹੀਂ ਹੋਏਗਾ। ਉਹਦੇ ਤੋਂ ਹੋਰ ਸੌਖੇ ਤਰੀਕਾ ਕੀ ਹੈ? ਇੱਕ ਤਾਂ ਸੋਇਆਬੀਨ ਦੀ ਅਸੀਂ ਗੱਲ ਕੀਤੀ, ਇੱਕ ਦਾਲਾਂ ਦੀ ਗੱਲ ਕਰੋ ਜੀ ਕਿ ਦੇਖੋ, ਦਾਲਾਂ ਇੱਕ ਤਾਂ ਵਧੀਆ ਸੋਰਸ ਆਫ ਪ੍ਰੋਟੀਨ ਹੈ। ਤਕਰੀਬਨ ਅੱਧੇ ਕੱਪ ਦੇ ਵਿੱਚ ਸਾਢੇ ਸੱਤ ਗ੍ਰਾਮ ਫਾਈਬਰ ਹੁੰਦਾ। ਸੋ ਇਹ ਤਾਂ ਬੜਾ ਵਧੀਆ ਸੋਰਸ ਹੈ ਤੇ ਇਹਦੇ ਨਾਲ ਗੁੱਡ ਇਫੈਕਟ ਹੈ ਜੀ cholesterol ਦਾ। ਸੋ ਇਹ ਬੜਾ ਵਧੀਆ ਚੀਜ਼ ਹੈ।
ਸੋ ਜੀ ਇੱਕ ਵਾਰ ਫਿਰ ਦੁਹਰਾ ਦਈਏ ਕਿ ਥੋਮ ਦੇ ਉੱਤੇ ਨਾ ਆਧਾਰਿਤ ਰਹਿਣਾ, cholesterol ਉਹਨੇ ਬਹੁਤਾ ਨਹੀਂ ਜੇ ਘਟਾਣਾ, ਜਿੰਨੀ ਮਾਤਰਾ 'ਚ ਘਟਾ ਸਕਦਾ ਉਹਨਾਂ ਖਾਣ ਨਾਲ ਉਹਦੇ ਸਾਈਡ ਇਫੈਕਟਸ ਜ਼ਿਆਦਾ ਹੋ ਜਾਣੇ ਜੇ, ਅਫਾਰਾ ਲੈ ਕੇ ਦਵਾਈਆਂ ਖਾਂਦੇ ਰਹੋਗੇ। ਸੋ ਹੋਰ ਬਹੁਤ ਸੌਖੀਆਂ ਚੀਜ਼ਾਂ ਦਿੱਤੀਆਂ ਨੇ ਜਿਨ੍ਹਾਂ ਨਾਲ ਮੂੰਹ ਚੋਂ ਬਦਬੂ ਵੀ ਨਹੀਂ ਆਣੀ। ਤੇ ਖਾਸ ਤੌਰ ਤੇ ਜੀ ਅੱਜ ਕੱਲ ਫੈਸ਼ਨ ਜੇ, ਰਿਵਾਜ ਜੇ ਸਾਡੇ ਤਾਂ ਬਹੁਤ ਜ਼ਿਆਦਾ ਵੀ ਹਰੀ ਚਾਹ ਪੀਣੀ ਜੇ, ਫਿਰ ਵਾਰ-ਵਾਰ ਪੁੱਛਦੇ ਨੇ ਕਿਹੜੀ ਵਾਲੀ ਜੀ, ਕਿਸ ਤਰ੍ਹਾਂ ਪੀਣੀ ਜੇ।
ਗ੍ਰੀਨ ਟੀ।
ਮੈਂ ਨਹੀਂ ਜੀ ਐਤਕੀ ਦੱਸਣਾ ਕਿਸ ਤਰ੍ਹਾਂ ਪੀਣੀ, ਉਹਦੇ ਲਈ ਸਾਨੂੰ ਸੱਦਾ ਦੇਣਾ ਪੈਣਾ। ਅਸੀਂ ਮੈਂ ਦੱਸ ਦਿਆਂ ਕਿ ਅਸੀਂ ਉਹ ਵੀ ਜਾ ਆਏ ਹਾਂ, ਸਾਨੂੰ ਸਮਾਣੇ ਤੋਂ ਸੱਦਾ ਖਾਸ ਤੌਰ ਤੇ ਬਹੁਤ ਪਿਆਰਾ ਵੀਰ ਜਿਹਨੇ ਸਾਨੂੰ ਸੱਦਿਆ ਤੇ ਜਿਵੇਂ ਸਾਨੂੰ ਉਹਨਾਂ ਨੇ <laughs> ਖੈਰ, ਚੁਕੰਦਰ ਦਾ ਰਸ ਖਾਸ ਤਿਆਰ ਕਰਕੇ ਉਹਨਾਂ ਨੇ ਸਾਨੂੰ ਬੁਲਾਇਆ ਸੀ। ਦੱਸੋ ਜੀ ਗ੍ਰੀਨ ਟੀ।
ਦੇਖੋ ਜੀ, ਗ੍ਰੀਨ ਟੀ ਦਾ ਫਾਇਦਾ ਹੈ, ਇਹਦੇ ਵਿੱਚ ਟੈਨਿਨਸ ਹੁੰਦੇ ਨੇ, ਸੋ cholesterol ਦਾ ਫਾਇਦਾ ਹੈ, ਪਰ ਗ੍ਰੀਨ ਟੀ ਨਾ ਤਾਂ ਦੁੱਧ ਪਾਓ ਉਹਦੇ 'ਚ ਤੇ ਮਿੱਠਾ ਤਾਂ ਕਿਸੇ ਹਾਲਤ ਵਿੱਚ ਪਾਣਾ ਹੀ ਨਹੀਂ ਹੈ। ਤੇ ਲੰਬੇ ਟਾਈਮ ਤੇ ਦੋ ਹਜ਼ਾਰ ਵੀਹ ਦਾ ਜਿਹੜਾ ਇੱਕ ਮੈਟਾ ਐਨਾਲਿਸਿਸ ਰਿਵਿਊ ਦੇਖਿਆ ਸੀ, ਉਹਦੇ 'ਚ ਪਤਾ ਲੱਗਿਆ ਕਿ ਇਹ ਟੋਟਲ cholesterol ਤੇ ਐਲ ਡੀ ਐਲ cholesterol ਤਾਂ ਘਟਾਉਂਦਾ ਹੈ, ਲੇਕਿਨ ਐਚ ਡੀ ਐਲ ਦੇ ਉੱਪਰ ਕੋਈ ਬਹੁਤਾ ਘਟਾਉਂਦਾ ਨਹੀਂ ਹੈ। ਸੋ ਐਚ ਡੀ ਐਲ ਉੱਥੇ ਰੱਖਦਾ, ਕਿਉਂਕਿ ਐਚ ਡੀ ਐਲ ਤਾਂ ਅਸੀਂ ਵਧਾਉਣਾ ਹੈ, ਸੋ ਐਚ ਡੀ ਐਲ ਉੱਥੇ ਰੱਖਦਾ। ਇਹਦੇ ਵਿੱਚ ਇੱਕ ਕੰਪਾਊਂਡ ਹੁੰਦਾ, ਉਹਨੂੰ ਕਹਿੰਦੇ ਜੀ E G C G compound ਕਹਿੰਦੇ ਆ। ਸੇ ਨਾਲ ਦੀ ਨਾਲ ਇਹ ਜ਼ਰੂਰੀ ਹੈ ਹਰਸ਼ਿੰਦਰ ਜੀ ਕਿ ਕੱਲੀ ਕਾਲੀ ਚਾਹ, ਗ੍ਰੀਨ ਟੀ ਨਹੀਂ, ਕਾਲੀ ਚਾਹ ਵੀ ਓਨਾ ਹੀ ਫਾਇਦਾ ਦਿੰਦੀ ਹੈ।
ਬਿਲਕੁਲ ਜੀ, ਮੈਂ ਵਾਰ-ਵਾਰ ਅਸੀਂ ਹਰ ਪ੍ਰੋਗਰਾਮ 'ਚ ਹੀ ਕਹਿੰਦੇ ਹਾਂ ਜੀ, ਦੁੱਧ ਨਾ ਪਾਓ, ਮਿੱਠਾ ਨਾ ਪਾਓ। ਸੋ ਆ ਜਾਓ ਜੀ ਤੁਸੀਂ ਗ੍ਰੀਨ ਟੀ ਭਾਵੇਂ ਬਲੈਕ ਟੀ। ਹੁਣ ਮੈਂ ਮਸ਼ਹੂਰੀ ਨਹੀਂ ਜੇ ਕਰਨ ਲੱਗੀ ਕਿਹੜੀ ਵਾਲੀ ਚਾਹ ਤੁਸੀਂ ਨਾਲ ਦੱਸ ਦਿਓ, ਚਾਹ ਦੇ ਉੱਤੇ ਖਾਸ ਪ੍ਰੋਗਰਾਮ ਪੂਰਾ ਕੀਤਾ ਹੋਇਆ ਜੇ, ਤੁਸੀਂ ਜ਼ਰੂਰ ਦੇਖ ਲਿਓ, ਉਸ 'ਚ ਬਿਹਤਰੀਨ ਕਿਹੜੀ ਗ੍ਰੀਨ ਟੀ ਹੈ। ਹੁਣ ਦੁਬਾਰਾ ਥੋੜਾ ਜਿਹਾ ਪਿੱਛੇ ਘੁੰਮੋ, ਸਬਸਕ੍ਰਾਈਬ ਕਰੋ ਤੇ ਦੇਖ ਲਓ ਪ੍ਰੋਗਰਾਮ।
ਤੇ ਇੱਕ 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 ਦੇਖ ਲਓ ਬਿਲਕੁਲ। ਤੇ ਗ੍ਰੀਨ ਟੀ ਦਾ ਜੀ ਖਾਸ ਕਰ ਅਸੀਂ ਇੱਕ ਗੱਲ ਕੀਤੀ ਸੀ ਵੀ ਜਿਹੜੇ ਉਹ ਸੈਸ਼ੇ ਆਉਂਦੇ ਨੇ ਨਾ, ਡੁਬੋ ਕੇ ਅਸੀਂ ਲੈਨੇ ਆ, ਉਹ ਨਾ ਲਿਓ।
ਬਿਲਕੁਲ ਜੀ, ਜਿਹੜੇ ਡੁਬੋ ਕੇ ਲੈਣ ਵਾਲੇ ਨਾਲ ਉਹਦੇ ਨਾਲ ਨੈਨੋ ਪਾਰਟੀਕਲਸ ਚਲੇ ਜਾਂਦੇ ਨੇ ਜੋ ਕਿ ਕੈਂਸਰ ਤੱਕ ਕਰ ਜਾਂਦੇ ਨੇ। ਸੋ ਮਿਹਰਬਾਨੀ ਕਰਕੇ ਗ੍ਰੀਨ ਟੀ ਉੱਦਾਂ ਨਹੀਂ ਲੈਣੀ। ਤੁਸੀਂ ਪਾਣੀ ਦੇ ਵਿੱਚ ਉਬਾਲਣ ਤੋਂ ਬਾਅਦ ਜਦੋਂ ਉਬਲ ਜਾਂਦਾ ਪਾਣੀ, ਉਹਦੇ 'ਚ ਰੱਖ ਕੇ ਉੱਪਰੋਂ ਢੱਕ ਦਵੋ, ਪਰ ਉਹ ਬੰਦ।
ਤੇ ਅੱਗ ਕਰ ਦਿਓ ਬੰਦ।
ਬਿਲਕੁਲ ਜੀ, ਤਾਂ ਹੀ ਅਸਰਦਾਰ ਜੇ।
ਬਿਲਕੁਲ। ਅੱਛਾ,
ਆਪਾਂ ਆ ਚੱਲੇ ਹਾਂ ਜੀ ਅੰਤ ਦੇ ਨੇੜੇ ਤੇੜੇ ਤੇ ਹੁਣ ਆਪਾਂ ਹੋਰ।
ਕੁਝ ਹੋਰ ਡਰਿੰਕਸ ਵੀ ਨੇ ਜਿਹੜੀਆਂ ਵਧੀਆ ਪ੍ਰੂਵ ਹੋਈਆਂ ਨੇ। ਸੋ ਉਹਦੇ ਵਿੱਚ ਜੀ ਪਹਿਲਾ ਤਾਂ ਹੋ ਗਿਆ ਜੀ ਸੋਇਆ ਮਿਲਕ।
ਸੋ ਠੀਕ ਹੈ ਜੀ, ਇਹ ਅਸੀਂ ਲੈ ਸਕਦੇ ਹਾਂ ਸੋਇਆ ਮਿਲਕ,
ਪਰ ਬਾਜ਼ਾਰ ਦੇ ਵਿੱਚ ਜੀ ਫਲੇਵਰਡ ਹੈ, ਮਿੱਠਾ ਹੈ ਤੇ ਉਹਦੇ ਵਿੱਚ ਹੋਰ ਚਾਕਲੇਟ ਤੇ ਬੜਾ ਕੀ ਕੁਝ ਪਾਇਆ ਹੋਇਆ।
ਉਹ ਨਹੀਂ ਲੈਣਾ।
ਸੋ ਪਲੇਨ ਸੋਇਆ ਮਿਲਕ ਪੱਚੀ ਗ੍ਰਾਮ ਰੋਜ਼ ਤੁਸੀਂ ਲਓ, ਬਹੁਤ ਵਧੀਆ। ਓਟ ਮਿਲਕ, ਜੇ ਢਾਈ ਸੌ ਗ੍ਰਾਮ ਐਮ ਐਲ ਓਟ ਮਿਲਕ ਲੈਂਦੇ ਹੋ, ਉਹਦੇ ਚ ਇੱਕ ਗ੍ਰਾਮ ਬੀਟਾ ਗਲੂਕਨ ਹੈ, ਜਿਹੜਾ ਕਿ ਅਗੇਨ cholesterol ਘਟਾਏਗਾ।
ਮੈਨੂੰ ਲੱਗਦਾ ਬਕ ਬਕੇ ਹੋ ਗਏ। ਆਪਾਂ ਬੈਰੀ ਸਮੂਦੀਜ਼ ਦੀ ਗੱਲ ਕਰੀਏ, ਸਾਰਾ ਕੁਝ ਤੁਸੀਂ ਮੂੰਹ ਦਾ ਸਵਾਦ ਤਾਂ ਠੀਕ ਕਰੋ ਨਾ।
ਹਾਂ, ਨਹੀਂ ਨਹੀਂ, ਟਮਾਟਰ ਦੇ ਜੂਸ ਬੜਾ ਵਧੀਆ,
ਬਿਲਕੁਲ, ਬੈਰੀਜ਼ ਦੀਆਂ ਸਮੂਦੀਜ਼ ਵੀ ਅਸੀਂ ਪਿਛਲੇ ਪ੍ਰੋਗਰਾਮ 'ਚ ਦੱਸ ਚੁੱਕੇ ਹਾਂ ਕਿਵੇਂ ਬਣਾਉਣੀ ਜੇ, ਕਿਵੇਂ ਬਲੂਬੈਰੀ, ਕਿਵੇਂ ਸਟ੍ਰਾਬੇਰੀ, ਤੇ ਮਿੱਠੇ ਤੋਂ ਬਗੈਰ ਦੀ ਸਮੂਦੀ ਕਮਾਲ ਦੀ ਬਣਦੀ ਜੇ।
ਬੈਰੀ ਜੂਸ ਬਿਲਕੁਲ।
ਸੋ ਆਪਾਂ ਬਿਲਕੁਲ ਜੀ ਦੱਸ
ਪਲਾਂਟ ਬੇਸਡ ਸਮੂਦੀ ਬਣਾਓ ਜੀ, ਸਬਜ਼ੀ ਵਾਲੀ, ਫਰੂਟ ਵੀ ਸਬਜ਼ੀ ਵੀ।
ਵਿੱਚ ਕੇਲ ਪੱਤਾ ਤੇ ਪਾਲਕ ਵੀ ਪਾ ਲਓ ਤੇ ਗਜ਼ਬ ਹੋ ਸਕਦਾ ਜੇ, ਦਿਮਾਗ ਨੂੰ ਵੀ ਉਹ ਕਮਾਲ ਦਾ ਤੁਹਾਨੂੰ ਤਰੋਤਾਜ਼ਾ ਕਰ ਸਕਦੀ ਜੇ।
ਬਿਲਕੁਲ।
ਵਿੱਚ ਪਾਣਾ ਪੈਣਾ ਥੋੜਾ ਜਿਹਾ ਮੌਸਮੀ ਦਾ ਰਸ, ਤੇ ਇਹ ਬਣਾਓ।
ਮੌਸਮੀ, ਬੈਰੀ, ਬਨਾਨਾ, ਚੈਰੀਜ਼ ਸਭ ਪਾ ਲਓ।
ਬਿਲਕੁਲ ਬਿਲਕੁਲ
ਤੇ ਜਿਵੇਂ ਹਰਸ਼ਿੰਦਰ ਜੀ ਨੇ ਕਿਹਾ, ਕੇਲ ਪੱਤਾ ਜਾਂ ਤੇ ਬਰੋਕਲੀ।
ਪਾਲਕ ਵੀ ਤੁਸੀਂ ਪਾ ਸਕਦੇ ਹੋ, ਬਿਲਕੁਲ ਜੀ।
ਤੇ ਹੁਣ ਜੀ ਅਸੀਂ ਐਂਡ ਦੇ ਵਿੱਚ, ਹਰਸ਼ਿੰਦਰ ਜੀ, ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਦੇਖੋ-
ਸੋ ਜੀ ਕਾਪੀ ਪੈਨਸਲ ਲੈ ਲਓ, ਨਹੀਂ ਫਿਰ ਰਿਪੀਟ ਕਰਕੇ ਸੁਣਨਾ ਪੈਣਾ ਜੇ, ਕਿਉਂਕਿ ਇਹ ਚੀਜ਼ਾਂ ਤਾਂ ਬਿਲਕੁਲ ਹੀ ਨਹੀਂ ਲੈਣੀਆਂ ਜਿਨ੍ਹਾਂ ਦਾ ਜ਼ਿਕਰ ਜ਼ਰੂਰੀ ਜੇ। ਕਿਹੜੀਆਂ ਜੀ ਨਹੀਂ ਲੈਣੀਆਂ, ਆਪਾਂ ਪਹਿਲਾਂ ਉਹ ਦੱਸ ਦਈਏ ਤੇ ਫਿਰ ਜੀ।
avoid ਕੀ ਕਰੀਏ। ਦੇਖੋ ਜੀ, ਰੈੱਡ ਮੀਟ ਅਵੋਇਡ ਕਰੋ।
ਜੀ।
ਸੋ ਬਿਲਕੁਲ।
ਸੋ ਬੱਕਰਾ ਨਹੀਂ ਖਾਣਾ।
ਬਟਰ, ਮਾਰਗਰੀਨ, ਕਰੀਮ, ਇਹ ਤਿੰਨੋਂ ਚੀਜ਼ਾਂ।
ਮਲਾਈ ਮੱਖਣ ਤਾਂ ਕਰਤਾ ਬੰਦ। ਤੁਸੀਂ ਵੀ ਨਾ ਸੱਚੀ ਸਾਰਿਆਂ ਨਾਲ ਦੁਸ਼ਮਣੀ ਕਰਦੇ ਹੋ।
ਤੁਹਾਡੇ ਨਾਲ ਖਾਸ ਕਰ, ਇਹਨਾਂ ਨੂੰ ਮਲਾਈ ਖਾਣ ਦਾ ਸ਼ੌਕ ਹੈ।
ਉਹ ਪਰ ਇੰਨੀ ਕੁ ਜਰਾ ਜੀ ਨਾਲ ਦੱਸੋ, ਕਮਾਲ ਹੈ ਉਹਦੇ ਤੇ ਵੀ। ਹਾਂਜੀ।
ਪਾਮ ਆਇਲ, ਠੀਕ ਹੈ, ਜਿਹੜਾ ਆਂਦਾ ਨਾ ਮਲੇਸ਼ੀਆ ਤੋਂ ਪਾਮ ਆਇਲ ਭਰ ਭਰ ਅਸੀਂ ਲੈਂਦੇ ਆ। ਤੇ ਦੇਖੋ ਜੀ, ਟਰਾਂਸ ਫੈਟਸ ਵਾਲਾ ਜਿਹੜਾ ਆਇਲ ਆ ਨਾ, ਉਹ ਤਾਂ ਬਿਲਕੁਲ ਸਾਡੇ ਸਰੀਰ ਨੂੰ ਟਰਾਂਸ ਫੈਟ ਚਾਹੀਦੇ ਨਹੀਂ।
ਯਾਨੀ ਕੇਕ ਪੇਸਟਰੀਆਂ ਕਰਤੀਆਂ ਤੁਸੀਂ ਬੰਦ।
ਪੇਸਟਰੀਆਂ, ਡੋਨਟਸ ਬਿਲਕੁਲ ਬੰਦ। ਇਹ ਤਾਂ ਲੈਣੇ ਨਹੀਂ।
ਠੀਕ ਹੈ ਜੀ।
ਤੇ ਪੋਟੈਟੋ ਚਿਪਸ ਨਹੀਂ ਲੈਣੇ, ਫਰਾਈਡ ਫੂਡਸ ਤੋਂ ਬਚਣਾ ਹੈ ਤੇ ਫੁੱਲ ਫੈਟ ਡੇਰੀ ਮਿਲਕ, ਜਿਹੜਾ ਘਰੇ ਅਸੀਂ ਦੁੱਧ, ਜਿਨ੍ਹਾਂ ਦੇ ਘਰੇ ਵੀ ਹੈ ਨਾ, ਉਹਨਾਂ ਨੂੰ ਇਹ ਮੈਂ ਐਡਵਾਈਸ ਕਰੂੰਗਾ ਕਿ ਤੁਸੀਂ ਉਹਨੂੰ ਫ੍ਰਿਜ 'ਚ ਰੱਖੋ, ਮਲਾਈ ਲਾਓ ਤੇ ਅਗਲੇ ਦਿਨ ਜਿਹੜਾ ਹੈ ਦੁੱਧ ਵਰਤੋ। ਜਿਨ੍ਹਾਂ ਨੇ ਕੋਈ ਬਿਮਾਰੀ ਹੈ, ਉਹ ਸਪਰੇਟਾ ਜਾਂ ਇੱਕ ਜਾਂ ਦੋ ਪਰਸੈਂਟ ਫੈਟ ਵਾਲਾ ਦੁੱਧ ਵਰਤਣ।
ਸਿੱਧੀਆਂ ਧਾਰਾਂ ਨਾ ਲਿਓ ਜੀ, ਉਹਦੇ ਨਾਲ ਵੀ ਕਈ ਕਿਸਮ ਦੀਆਂ ਬਿਮਾਰੀਆਂ ਨੇ, ਅੰਤੜੀਆਂ ਦੀ ਟੀਬੀ ਤੱਕ ਹੋ ਸਕਦੀ ਹੈ ਜਾਂ ਹੋਰ ਵੀ ਬਿਮਾਰੀਆਂ। ਸੋ ਮੈਂ ਵੈਸੇ ਦੱਸ ਦਿਆਂ ਜੀ, ਛੋਟੇ ਹੁੰਦਿਆਂ ਅਸੀਂ ਵੀ ਇਹ ਚੀਜ਼ ਟਰਾਈ ਕੀਤੀ ਹੋਈ ਜੇ। ਹੁਣ ਵੀ ਜੇ ਤੁਹਾਨੂੰ ਲੱਗਦਾ ਜੇ ਤੁਹਾਡੇ ਡੰਗਰ ਬਿਲਕੁਲ ਠੀਕ ਠਾਕ ਨੇ, ਟੈਸਟਡ ਨੇ, ਫੇਰ ਭਾਵੇਂ ਕਦੇ ਕਦਾਈ ਮੂੰਹ 'ਚ ਪਾ ਲਓ ਸਿੱਧੀਆਂ, ਨਹੀਂ ਤਾਂ ਕੋਸ਼ਿਸ਼ ਇਹ ਕਰੋ ਕਿ ਉਬਾਲ ਕੇ ਹੀ ਲੈਣਾ ਠੀਕ ਹੈ।
ਬਿਲਕੁਲ।
ਬਹੁਤ ਸਾਰੇ ਮਹੀਨ ਕੀਟਾਣੂ ਨੇ ਜਿਹੜੇ ਜ- ਡੰਗਰਾਂ ਦੇ ਥਣਾਂ ਦੇ ਰਾਹੀਂ ਤੁਹਾਡੇ ਅੰਦਰ ਜਾ ਸਕਦੇ ਨੇ।
ਨਾਲੇ ਪੇਟ ਦੀ ਟੀਬੀ ਹੋਣ ਦਾ ਸਭ ਤੋਂ ਫਾਇਦਾ।
ਸੋ ਬਿਲਕੁਲ ਉਹੀ ਦੱਸਿਆ ਵੀ ਅੰਤੜੀਆਂ ਦੀ ਟੀਬੀ ਉਹਦੇ ਨਾਲ ਹੋ ਸਕਦੀ ਜੇ।
ਬਿਲਕੁਲ ਬਿਲਕੁਲ।
ਸੋ ਥੋੜਾ ਧਿਆਨ ਨਾਲ ਜੀ।
ਸੋ ਜੀ, ਫਰੂਟ ਲੈਣਾ ਤਾਂ ਦੇਖੋ ਜੀ, ਅਸੀਂ ਹੁਣ ਇੱਕ ਇੱਕ ਗੱਲ ਕਰਦੇ ਹਾਂ ਜੀ। ਦੇਖੋ, ਫਰੂਟ ਲੈਣਾ।
ਸੋ ਹੁਣ ਅਸੀਂ ਆਖਰੀ ਫੇਜ਼ ਤੇ ਹਾਂ ਜੀ, ਦੋ ਮਿੰਟ ਹੋਰ ਤੁਹਾਡੇ ਲਵਾਂਗੇ ਜੀ।
ਜੀ, ਫਰੂਟ ਲੈਣਾ ਜੀ, ਫਰੈਸ਼ ਲਓ, ਕੈਂਡ ਲਓ। ਜੇ ਕੈਂਡ ਲੈਣਾ ਤਾਂ ਖਾਸ ਧਿਆਨ ਰੱਖੋ ਸਿਰਪ ਦੇ ਵਿੱਚ ਨਾ ਬਣਿਆ ਹੋਏ ਤੇ ਖ- ਮਿੱਠਾ ਉਹਦੇ ਚ ਬਿਲਕੁਲ ਨਾ ਹੋਏ।
ਸੋ ਕੋਸ਼ਿਸ਼ ਕਰੋ ਜੀ ਕਿ ਕੈਂਡ ਲੈਣਾ ਹੀ ਨਹੀਂ, ਤਾਜ਼ਾ ਫਲ ਲੈਣਾ ਬਿਹਤਰ ਹੈ। ਸਬਜ਼ੀ ਬੋਲੋ ਜੀ।
ਅਵੋਇਡ ਕਰਨਾ ਹੈ ਜੀ, ਫਰੂਟ ਜੂਸ ਨਹੀਂ ਲੈਣਾ ਤੇ ਫਰੂਟ ਦੇ ਉੱਪਰ ਕਰੀਮ ਨਹੀਂ ਪਾਣੀ।
ਹਾਂ, ਉਹ ਨਹੀਂ। ਬਿਲਕੁਲ।
ਤੇ ਫਰੈਸ਼ ਫਰੂਟ ਕਰੀਮ ਜਿਹੜੀ ਹੁੰਦੀ ਹੈ ਨਾ, ਉਹ ਨਹੀਂ ਪਾਣੀ। ਸਬਜ਼ੀਆਂ ਜੇ ਜੀ ਫਰੈਸ਼ ਲਓ, ਰਾਅ ਲਓ, ਸਟੀਮ ਕਰ ਲਓ, ਬੇਕ ਕਰ ਲਓ ਉਹਨਾਂ ਨੂੰ ਥੋੜਾ।
ਏਅਰ ਫਰਾਇਰ ਚ ਪਾ ਲਿਆ ਕਰੋ ਜੀ, ਅੱਜ ਕੱਲ ਉਹ ਵੀ ਮਿਲਦਾ ਜੇ, ਸਸਤਾ ਹੀ ਹੈ, ਸੋ ਉਹਦੇ ਵਿੱਚ ਵੀ।
ਬਿਲਕੁਲ। ਨਾ ਨਾ ਉਹਦੇ ਉੱਪਰ ਕੋਈ ਡਰੈਸਿੰਗ ਨਹੀਂ ਪਾਣੀ, ਠੀਕ ਹੈ?
ਜੀ।
ਸੋ ਮੇਓ ਡਰੈਸਿੰਗਸ ਮਿਲਦੀਆਂ ਨੇ, ਉਹ ਨਹੀਂ ਪਾਣੀਆਂ।
ਬਹੁਤ ਕਿਸਮਾਂ ਦੀਆਂ ਅੱਜ ਕੱਲ ਤੁਸੀਂ ਦੇਖੋਗੇ ਬਾਜ਼ਾਰ ਵਿੱਚ ਡਰੈਸਿੰਗਸ ਨੇ। ਜੇ cholesterol ਬਾਰੇ ਚਿੰਤਿਤ ਹੋ, ਖਿਆਲ ਰੱਖਿਓ, ਉਹ ਨਹੀਂ ਪਾਣੀਆਂ। ਉਹਨਾਂ ਵਿੱਚ ਨਾ ਸਿਰਫ ਘਿਓ ਬਲਕਿ ਉਹਨਾਂ 'ਚ ਥਿੰਦਾ ਤੇ ਨਾਲ ਨਮਕ, ਇਹ ਸਾਰੀਆਂ ਚੀਜ਼ਾਂ ਤੇ ਕੁਝ ਹੋਰ ਵੀ ਜਿਹੜੀਆਂ ਠੀਕ ਨਹੀਂ ਹਨ, ਸੋ ਥੋੜਾ ਜਿਹਾ ਧਿਆਨ ਨਾਲ ਜੀ। ਬਿਲਕੁਲ।
ਜਿੱਥੇ ਆਪਾਂ ਅੰਨ ਦੀ ਗੱਲ ਕਰੀਏ, ਉਹਦੇ ਵੀ ਦੇਖੋ ਜੀ, ਬਾਰਲੇ ਦੀ ਪਹਿਲਾਂ ਆਪਾਂ ਗੱਲ ਗੱਲ ਕੀਤੀ, ਬਰਾਊਨ ਰਾਈਸ ਦੀ ਗੱਲ ਕੀਤੀ, ਹੋਲ ਵੀਟ ਬ੍ਰੈਡ ਲੈ ਸਕਦੇ ਹੋ, whole wheat pasta, whole wheat noodles ਲੈ ਸਕਦੇ ਹੋ, ਸੀਰੀਅਲ ਹੋਲ ਵੀਟ। ਤੇ ਅਸੀਂ ਕੀ ਨਹੀਂ ਲੈਣਾ?
ਸੋ ਛਾਣ ਬੂਰਾ ਜ਼ਰੂਰੀ ਰੱਖੋ ਜੀ ਨਾਲ ਸ਼ਾਮਲ।
ਬਿਲਕੁਲ। ਤੋ ਪੇਸਟਰੀਆਂ ਨਹੀਂ ਲੈਣੀਆਂ ਜੀ, ਕੁਕੀਜ਼ ਜਿਹੜੇ ਬਿਸਕੁਟ ਨੇ ਨਾ, ਉਹ ਵਿੱਚ ਬਟਰ ਲੱਗਿਆ ਹੁੰਦਾ, ਉਹ ਅਵੋਇਡ ਕਰਨੇ ਨੇ।
ਚਾਹ ਨਾਲ ਲੈਣਾ ਕੀ ਹੈ ਜੀ ਫਿਰ?
ਚਿਪਸ, ਹਾਂ, ਨਹੀਂ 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 ਜੀ ਨਹੀਂ, ਨਹੀਂ ਜੀ ਨਹੀਂ, ਇਹ ਬੜਾ ਤੁਸੀਂ ਬਹੁਤ ਅੱਛਾ ਸਵਾਲ ਪੁੱਛਿਆ ਵੀ ਅਸੀਂ ਸਨੈਕਸ ਕੀ ਲੈਣੇ ਨੇ।
ਸਾਰਾ ਕੁਝ ਰਹਿ ਤਾਂ ਫਿਰ ਉਹੀ ਗਿਆ ਨਾ, ਅਲਸੀ ਦੇ ਨਾਲ ਅਲਸੀ ਦੀਆਂ ਪਿੰਨੀਆਂ ਹੀ। ਬਿਲਕੁਲ, ਦੇਖੋ ਨਾ, ਇਹ ਤਾਂ ਅਲਸੀ ਦੀਆਂ ਪਿੱਲੀਆਂ ਦੇ ਵਿੱਚ ਖਜੂਰਾਂ ਉਹੀ ਰਹਿ ਗਿਆ ਬਿਨਾਂ ਮਿੱਠੇ ਦੇ।
ਤੋ
ਕੋਈ ਚੱਜ ਦੇ ਦੱਸੋ ਜੀ, ਜਿਹੜੇ ਲੋਕਾਂ ਨੇ ਕਹਿਣਾ ਅਸੀਂ ਨਹੀਂ ਸੁਣਦੇ ਪ੍ਰੋਗਰਾਮ।
ਫਰੈਸ਼ ਫਰੂਟ, ਫਰੈਸ਼ ਵੈਜੀਟੇਬਲ, ਭੁੱਜੇ ਹੋਏ ਚਨੇ, ਸਲਾਦ, ਵੈਜੀਟੇਬਲਸ ਨੂੰ ਜਰਾ ਜਿਹਾ ਸ਼ੇਕ ਕਰ ਲਓ, ਜਿਵੇਂ ਤੁਸੀਂ ਗੱਲ ਕੀਤੀ ਸੀ।
ਸੋ ਤੇ ਸਾਡੇ ਗਰੀਬਾਂ ਦਾ ਅੰਨ ਸੱਤੂ ਬਿਲਕੁਲ ਲੈ ਲਿਓ ਜੀ।
ਬਿਲਕੁਲ। ਤੇ ਫਿਰ ਅਸੀਂ ਗੱਲ ਕਰੀਏ ਜੀ ਪ੍ਰੋਟੀਨ ਦੀ। ਹੁਣ ਪ੍ਰੋਟੀਨ ਕਿਹੜਾ ਵਧੀਆ ਤੇ ਕਿਹੜਾ ਅਵੋਇਡ ਕਰਨਾ? ਦੇਖੋ ਜੀ, ਲੈਣਾ ਕੀ ਹੈ ਜੀ, ਅਸੀਂ ਦਾਲਾਂ ਗੱਲ ਕੀਤੀ, ਸੋਇਆ ਗੱਲ ਕੀਤੀ, ਚਿਕਨ ਗੱਲ ਕੀਤੀ, ਐਗ ਦਾ ਵਾਈਟ ਦੀ ਗੱਲ ਕੀਤੀ, ਵਿੱਚ ਵਿੱਚ ਕਦੇ ਯੈਲੋ ਵੀ ਲੈ ਸਕਦੇ ਹੋ, ਤੋਂ ਬਹੁਤਾ ਨਾ ਡਰਿਓ। ਤੇ ਨਟਸ।
ਦੁਬਾਰਾ ਦੁਹਰਾ ਦਿਓ ਜੀ, ਐਗ ਯੈਲੋ ਵੀ ਲੈ ਸਕਦੇ ਹੋ, ਪਰ ਬਹੁਤ ਜ਼ਿਆਦਾ ਨਹੀਂ, ਪਰ ਤੁਸੀਂ ਹਫਤੇ ਵਿੱਚ ਜਿਵੇਂ ਪੰਜ ਦਿਨ ਤਾਂ ਯੈਲੋ ਵੀ ਲੈ ਸਕਦੇ ਹੋ ਇੱਕ ਅੰਡੇ ਦਾ, ਇਹ ਖਿਆਲ ਰੱਖਿਓ।
ਬਿਲ ਇੱਕ ਖਾਸ ਕਰ ਜੇ ਕਿਸੇ ਨੂੰ ਦਿਲ ਦੀ ਬਿਮਾਰੀ ਹੈ ਨਾ, ਫਿਰ ਵੀ ਨਾ ਡਰਿਓ, ਤਿੰਨ ਸੌ ਮਿਲੀਗ੍ਰਾਮ cholesterol ਫਿਰ ਵੀ ਰੋਜ਼ ਲਿਆ ਜਾ ਸਕਦਾ ਹੈ।
ਲੈਣਾ ਜੇ, ਦਿਮਾਗ ਚਾਲੂ ਰੱਖਣਾ ਜੇ ਤਾਂ ਲੈਣਾ ਪੈਣਾ ਜੇ, ਇਹ ਖਿਆਲ ਰੱਖਿਓ, ਨਹੀਂ ਯਾਦਾਸ਼ਤ ਜਾ ਸਕਦੀ ਜੇ, ਬਹੁਤ ਅਹਿਮ ਜੇ cholesterol ਦਿਮਾਗ ਵਾਸਤੇ।
ਸੋ ਬਿਲਕੁਲ। ਸੋ ਤੇ ਜਿਵੇਂ ਤੁਸੀਂ ਗੱਲ ਪਹਿਲਾਂ ਕੀਤੀ ਸੀ ਕਿ ਡਰਾਈ ਫਰੂਟਸ ਲੈ ਸਕਦੇ ਆ, ਤੇ ਅੱਜ ਕੱਲ ਬੀਜ ਖਾਣ ਦਾ ਫੈਸ਼ਨ ਆ, ਸੋ ਬੀਜ ਵੀ ਵਧੀਆ ਸੋਰਸ ਹੈ ਪ੍ਰੋਟੀਨ ਦਾ, ਤੇ ਟੋਫੂ ਬਹੁਤ ਵਧੀਆ ਜੇ ਜਿਹੜਾ ਸੋਇਆ ਤੋਂ ਬਣਦਾ।
ਸੋ ਸੋਇਆ ਟੋਫੂ ਵੀ ਲੈ ਸਕਦੇ ਹੋ। ਮੇਰਾ ਖਿਆਲ ਹੈ ਜੀ ਆਪਾਂ
ਤੇ ਆਪਾਂ ਲੈਣਾ ਕੀ ਨਹੀਂ ਜੀ, ਸੌਸੇਜ ਤੇ ਸਲਾਮੀਆਂ ਨੂੰ ਟਾਟਾ ਬਾਏ ਬਾਏ, ਠੀਕ ਹੈ ਜੀ। ਜ਼ਿਆਦਾ ਫੈਟ ਵਾਲਾ ਮਿਲਕ ਨਹੀਂ ਲੈਣਾ, ਇੱਕ ਤੋਂ ਦੋ ਪਰਸੈਂਟ ਵਾਲਾ ਮਿਲਕ ਆਪਾਂ ਸਕਿਮ ਮਿਲਕ ਲੈਣਾ ਹੈ। ਤੇ ਤੇਲ ਕੀ ਵਰਤਣਾ, ਦੇਖੋ ਹਰਸ਼ਿੰਦਰ ਜੀ, ਐਕਸ
ਸੋ ਅਸੀਂ ਜੀ ਅਖੀਰੀ ਤੇ ਸਭ ਤੋਂ ਅਹਿਮ ਨੁਕਤਾ ਰੱਖਿਆ ਜੇ, ਕਿਹੜਾ ਤੇਲ ਵਰਤੀਏ, ਕਿਹੜਾ ਘਿਓ ਵਰਤੀਏ, ਸੋ ਪਲੀਜ਼ ਉਹਦੇ ਬਾਰੇ ਦੱਸੋ ਤੇ ਫਿਰ ਅਲਵਿਦਾ ਲੈਂਦੇ ਹਾਂ ਜੀ।
ਬਿਲਕੁਲ ਜੀ, ਦੇਖੋ ਜੀ, ਮੋਨੋ ਅਨਸੈਚੂਰੇਟਿਡ ਤੇ ਪੋਲੀ ਅਨਸੈਚੂਰੇਟਿਡ ਫੈਟਸ ਤੋਂ ਵੈਜੀਟੇਬਲ ਆਇਲ ਵਧੀਆ ਹੁੰਦਾ, ਪਰ ਜਿਹੜਾ ਚਿੱਟਾ ਹੋਏ ਨਾ ਹਾਈਡ, ਉਹਦੇ ਵਿੱਚ ਹਾਈਡਰੋਜਨੇਟਿਡ ਹੁੰਦਾ। ਸੋ ਇੱਕ ਐਗਜ਼ਾਮਪਲ ਮੈਂ ਦੇ ਦੇਣਾ ਵੀ ਡਾਲਡਾ ਨਹੀਂ ਵਰਤਣਾ, ਠੀਕ ਹੈ। ਦੇਸੀ ਘਿਓ ਥੋੜਾ ਜਿਹਾ ਵਰਤਿਆ ਜਾ ਸਕਦਾ, ਐਕਸਟਰਾ ਵਰਜਿਨ ਓਲਿਵ ਆਇਲ ਵਰਤਿਆ ਜਾ ਸਕਦਾ।
ਤਲਿਓ ਨਾ ਉਹਦੇ ਵਿੱਚ ਜੀ ਬਿਲਕੁਲ।
ਬਿਲਕੁਲ ਬਿਲਕੁਲ। ਤੇ ਕਨੋਲਾ ਆਇਲ ਤੇ ਜਿਹੜਾ ਸਰੋਂ ਦਾ ਤੇਲ ਹੈ ਨਾ, ਕੋਈ ਬਹੁਤ ਅੱਛਾ ਆਲਟਰਨੇਟਿਵ ਨਹੀਂ ਹੈ, ਇਹਨੂੰ ਅਵੋਇਡ।
ਸੋ ਸਰੋਂ ਦਾ ਤੇਲ ਵਰਤਣ ਵਾਲੇ ਖਿਆਲ ਰੱਖਿਓ ਜੀ, ਇਹ ਨਹੀਂ ਵਰਤਣਾ, ਉਹਨੂੰ ਬਦਲ ਕੇ ਦੇਸੀ ਚਾਓ ਤੇ ਤਲਣ ਵਾਲਾ ਕੰਮ ਨਾ ਕਰਿਓ, ਮਾੜਾ ਜਿਹਾ ਅੱਧਾ ਚਮਚਾ ਹੀ ਵਰਤਣਾ ਹੁੰਦਾ, ਉਨਾ ਹੀ ਬਹੁਤ ਜੇ ਸਵਾਦ ਲਈ।
ਤੇ ਆਪਾਂ ਬਟਰ ਵੀ ਨਹੀਂ ਲੈਣਾ ਤੇ ਮਾਰਗਰੀਨ ਨਹੀਂ ਲੈਣੀ, ਸੋ ਮਾਰਗਰੀਨ ਤੋਂ ਅਸੀਂ ਬਚਣਾ ਹੈ ਤੇ ਸੈਲਡ ਡਰੈਸਿੰਗਸ ਨਹੀਂ ਲੈਣੀਆਂ।
ਸੋ ਜੀ, ਸਾਡਾ ਕਿਸ ਤਰ੍ਹਾਂ ਦਾ ਤੁਹਾਨੂੰ ਲੱਗਿਆ, ਜ਼ਰੂਰ ਦੱਸਿਓ ਇਹ ਪ੍ਰੋਗਰਾਮ। ਤੇ ਮੈਨੂੰ ਪੱਕਾ ਉਮੀਦ ਜੇ cholesterol ਦਾ ਜਿਹੜਾ ਤੁਹਾਡੇ ਸਿਰ ਤੇ ਤਲਵਾਰ ਟੰਗੀ ਸੀ, ਉਹ ਤਾਂ ਹੁਣ ਤੱਕ ਉਤਰ ਗਈ ਹੋਣੀ ਹੈ, ਕਿਉਂਕਿ ਅਸੀਂ ਤੁਹਾਨੂੰ ਬਿਲਕੁਲ ਬਿਨਾਂ ਦਵਾਈਆਂ ਦੇ ਸਿਰਫ ਖੁਰਾਕ ਨਾਲ ਤੁਹਾਡੀ cholesterol ਨਾਰਮਲ ਰੱਖਣ ਦਾ ਮੁਫਤੋ ਮੁਫਤ ਦੱਸ ਦਿੱਤਾ ਜੇ ਨੁਕਤਾ। ਅਜ਼ਮਾਓ, ਪਰ ਅਸਰ ਤਾਂ ਹੀ ਹੁੰਦਾ ਜੇ ਜਦੋਂ ਸ਼ੇਅਰ ਕੀਤੀ ਜਾਏ। ਜਦੋਂ ਦੂਜੇ ਦਾ ਭਲਾ ਸੋਚਦੇ ਆ ਨਾ, ਆਪਣਾ ਭਲਾ ਆਪੇ ਹੀ ਹੋ ਜਾਂਦਾ। ਸੋ ਲਈਏ ਜੀ ਅੱਜ ਦੇ ਦਿਨ ਲਈ ਇਜਾਜ਼ਤ ਜਾਣ ਦੀ।
ਇਜਾਜ਼ਤ। ਬਹੁਤ ਬਹੁਤ ਧੰਨਵਾਦ।
ਖੁਸ਼ ਰਹੋ, ਆਬਾਦ ਰਹੋ, ਤੰਦਰੁਸਤ ਰਹੋ, ਖੁਸ਼ੀਆਂ ਖੇੜੇ ਵੰਡਦੇ ਰਹੋ ਤੇ ਇੰਜ ਹੀ ਤੁਹਾਡੇ ਘਰ ਵਿੱਚ ਖੁਸ਼ੀਆਂ ਖੇੜੇ ਹਮੇਸ਼ਾ ਬਣੇ ਰਹਿਣ।